ਹੋ ਗਈ ਤਿਆਰ?
ਹਾਂ ਮੰਮੀ, ਹੋ ਗਈ ਮੈਂ ਤਿਆਰ। ਚੱਲ ਮੈਂ ਜਾਨੀ ਆ ਮੰਮੀ, ਤੇ ਆਪਦਾ ਨਾ ਧਿਆਨ ਰੱਖਿਓ। ਬਾਕੀ ਹਾਂ, ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਬਾਕੀ ਮੈਂ ਰਹਿਣਾ ਤਾਂ ਤੁਹਾਨੂੰ ਪਤਾ ਹੈ ਨਹੀਂਗਾ, ਸ਼ਾਮ ਨੂੰ ਹੀ ਮੁੜ ਆਉਂਗੀ ਮੈਂ।
ਕੋਈ ਗੱਲ ਨਹੀਂ ਪੁੱਤ, ਜੇ ਤੇਰਾ ਜੀ ਕਰਦਾ ਰਿਹਾ ਹੀ ਰਾਤ, ਮੈਂ ਕੋਈ ਗੱਲ ਨਹੀਂ ਆ ਤੇਰੀ ਚਾਚੀ ਨੂੰ ਪਾ ਲੂੰਗੀ ਕੋਲ।
ਨਹੀਂ ਮੰਮੀ, ਤੈਨੂੰ ਪਤਾ ਤਾਂ ਹੈ ਮੰਮੀ ਦੇ ਜਾਣ ਤੋਂ ਬਾਅਦ ਉੱਥੇ ਹੈਗਾ ਹੀ ਕੌਣ ਹੈ? ਉਹਦੇ ਨਾਲ ਤਾਂ ਚੱਲ ਰੌਣਕ ਜੀ ਸੀਗੀ, ਉਹਦੇ ਬਿਨਾਂ ਤਾਂ ਘਰ ਜਮਾ ਸੁੰਨਾ ਸੁੰਨਾ ਹੋਇਆ ਪਿਆ।
ਚੱਲ ਪੁੱਤ, ਭਾਈ ਤਾਂ ਹੈਗੇ ਨੇ ਤੇਰੇ। ਹੁਣ ਕਹਿੰਦੇ ਮਾਂ-ਬਾਪ ਤੋਂ ਬਾਅਦ ਤਾਂ ਭਾਈ ਉਹ ਵਰਤਦੇ ਹੁੰਦੇ ਨੇ। ਨਾਲੇ ਮੇਰੀ ਗੱਲ ਸੁਣ, ਜੇ ਤੇਰਾ ਜੀ ਕਰਿਆ ਰਾਤ ਰਿਹਾ ਹੀ, ਜੇ ਤੇ ਸ਼ਾਮ ਨੂੰ ਮੁੜਨਾ ਭਾਈ ਸ਼ਾਮ ਨੂੰ ਮੁੜਿਆ ਹੀ, ਮੈਂ ਤਾਂ ਤੈਨੂੰ ਕੁਝ ਨਹੀਂ ਕਹਿੰਦੀ।
ਨਾ ਨਾ ਮੰਮੀ, ਰਾਤ ਤਾਂ ਮੈਂ ਰਹਿੰਦੀ ਨਹੀਂ, ਮੇਰਾ ਵੀ ਤੇਰੇ ਬਿਨਾਂ ਜੀ ਜਿਹਾ ਨਹੀਂ ਲੱਗਦਾ।
ਚੱਲ ਠੀਕ ਆ, ਐਂ ਦੱਸ ਤੈਨੂੰ ਪੈਸੇ ਕਿੰਨੇ ਕੁ ਦੇਵਾਂ?
ਪੈਸੇ ਮੰਮੀ ਥੋੜੇ ਬਹੁਤ ਤਾਂ ਮੇਰੇ ਕੋਲ ਹੈਗੇ ਨੇ, ਬਾਕੀ ਚੱਲ ਜੇ ਤੂੰ ਦੇਣੇ ਆ ਤਾਂ 1000 ਕੁ ਰੁਪਈਆ ਦੇ ਦੇ ਮੈਨੂੰ।
1000 ਰੁਪਈਆ? ਪੁੱਤ, ਦੋ ਭਾਈਆਂ ਦੇ ਘਰੇ ਰੱਖੜੀ ਲੈ ਕੇ ਜਾਣਾ ਹੈ ਤਾਂ ਹੈ ਖਰਚਾ ਤਾਂ ਹੁੰਦਾ ਹੀ ਆ। ਵਧੀਆ ਡੱਬੇ ਲੈ ਕੇ ਜਾਈ, ਰੱਖੜੀਆਂ ਵੀ ਵਧੀਆ ਲੈ ਕੇ ਜਾਈ। ਅਗਲਾ ਕਹੂਗਾ ਪ੍ਰਾਹੁਣਾ ਫੌਜੀ ਆ, ਆ ਰੱਖੜੀਆਂ 10-10 ਰੁਪਏ ਵਾਲੀਆਂ ਚੱਕ ਲਿਆਈ। ਉਹੀ ਗੱਲ ਨਾ ਕਰਦੀ ਕਿਤੇ ਮੇਰੇ ਪੁੱਤ ਦੀ ਬੇਇੱਜ਼ਤੀ ਕਰਾ ਦੇਵੇਂ।
ਉਹ ਨਹੀਂ ਨਹੀਂ ਮੰਮੀ, ਕੋਈ ਕੁਛ ਨਹੀਂ ਕਹਿੰਦਾ, ਨਾਲੇ ਉੱਥੇ ਹੈਗਾ ਹੀ ਕੌਣ ਹੈ ਕਹਿਣ ਵਾਲਾ? ਬਿੱਲੇ ਵੀਰੇ ਦੇ ਰੱਖੜੀ ਬੰਨਣੀ ਆ, ਉਹਦੇ ਬੰਨ ਕੇ ਆ ਜਾਊਂਗੀ ਮੈਂ।
ਲੈ ਪੁੱਤ, ਬਬਲੂ ਵੀ ਤਾਂ ਤੇਰਾ ਭਾਈ ਆ, ਉਹਦੇ ਨਹੀਂ ਬੰਨੇਗੀ ਰੱਖੜੀ?
ਨਹੀਂ ਮੰਮੀ, ਮੈਂ ਉਹ ਵੀਰੇ ਦੇ ਰੱਖੜੀ ਨਹੀਂ ਬੰਨਣੀ, ਕਿਉਂਕਿ ਨਾ ਤਾਂ ਉਹਨੇ ਮੇਰਾ ਕਦੇ ਕੀਤਾ ਹੈ ਤੇ ਨਾ ਹੀ ਉਹ ਮੇਰਾ ਕਰਦਾ ਹੈ। ਹਾਂ, ਅੱਜ ਤੱਕ ਉਹਨੇ ਰੱਖੜੀ ਤੇ ਇੱਕ ਸੂਟ ਨਹੀਂ ਸਰਿਆ ਉਹ ਤੋਂ। ਹਾਂ, ਬਿੱਲਾ ਵੀਰਾ ਤਾਂ ਵਿਚਾਰਾ ਬਾਹਲਾ ਕਰਦਾ ਮੇਰਾ, ਕਦੇ ਮੈਨੂੰ ਖਾਲੀ ਹੱਥ ਨਹੀਂ ਮੋੜਿਆ।
ਪੁੱਤ, ਇਹ ਵੀ ਟਾਈਮ ਟਾਈਮ ਦੀ ਗੱਲ ਹੁੰਦੀ ਆ। ਦੇਖ, ਤੇਰਾ ਬਿੱਲਾ ਭਾਈ ਤਾਂ ਨੌਕਰੀ ਕਰਦਾ ਵਧੀਆ, ਤਾਂ ਤੈਨੂੰ ਦੇ ਦਿੰਦਾ। ਦੂਆ ਤਾਂ ਵਿਚਾਰਾ ਪ੍ਰਾਈਵੇਟ ਕਰਦਾ, ਆਪਣੇ ਘਰ ਦਾ ਹੀ ਗੁਜ਼ਾਰਾ ਮਸਾਂ ਹੁੰਦਾ ਹੋਣਾ। ਫੇਰ ਕੀ ਹੋ ਗਿਆ ਪੁੱਤ, ਦੋਏ ਘਰਾਂ 'ਚ ਰੱਖੜੀ ਲੈ ਕੇ ਜਾਈਂ ਤੂੰ।
ਉਹ ਨਹੀਂ ਮੰਮੀ, ਚੱਲ ਜੇ ਘਰ ਦਾ ਗੁਜ਼ਾਰਾ ਹੁੰਦਾ, ਥੋੜੇ ਬਹੁਤ ਤਾਂ ਪੈਸੇ ਉਹਦੇ ਕੋਲ ਵੀ ਆਉਂਦੇ ਹੀ ਹੋਣੇ। ਇੱਕ ਸੂਟ ਨਾਲ ਕੀ ਹੁੰਦਾ ਹੈਗਾ? 200-400 ਵਾਲਾ ਹੀ ਦੇ ਦੇ, ਚੱਲ ਮਾਨ ਤਾਨ ਦੀ ਇਹ ਗੱਲ ਹੁੰਦੀ ਹੈ।
ਪੁੱਤ, ਪਰ ਮੈਂ ਤਾਂ ਤੈਨੂੰ ਇੱਕੋ ਗੱਲ ਕਹੂੰਗੀ, ਭਾਈ ਤਾਂ ਚਾਹੇ ਅਮੀਰ ਹੋਵੇ ਚਾਹੇ ਗਰੀਬ ਹੋਵੇ, ਹਾਂ ਕੰਮ ਨਹੀਂ ਕਰੀਦਾ ਹੁੰਦਾ ਵੀ ਇੱਕ ਦੇ ਬੰਨਿਆ ਹੀ ਰੱਖੜੀ, ਇੱਕ ਦੇ ਬੰਨਣੀ ਨਹੀਂ। ਨਾ ਜੇ ਉਹਨੂੰ ਪਤਾ ਲੱਗੂ, ਉਹਦੇ ਦਿਲ ਤੇ ਕੀ ਬੀਤੂਗੀ?
ਨਹੀਂ ਮੰਮੀ, ਉਹਨੂੰ ਕੁਛ ਨਹੀਂ ਪਤਾ ਲੱਗਦਾ। ਕੋਈ ਨਹੀਂ, ਤੁਸੀਂ ਇਹ ਗੱਲਾਂ ਛੱਡੋ ਤੇ ਹਾਂ ਆਪਦਾ ਧਿਆਨ ਰੱਖਿਓ ਤੇ ਮੈਂ ਜਾਨੀ ਹਾਂ, ਲੇਟ ਹੋ ਜਾਊਂਗੀ।
ਚੱਲ ਠੀਕ ਆ ਪੁੱਤ, ਚੱਲ ਮੈਂ ਹੀ ਬੱਸ ਚੜ੍ਹਾ ਆਉਣੀ ਆ ਤੈਨੂੰ।
ਚੱਲ ਆ ਜਾ ਮੰਮੀ।
ਹਾਂ, ਚੱਕ ਲੈ ਆਪਣਾ ਸਮਾਨ।
ਸਿੰਮੂ ਦਾ ਫੋਨ। ਹੈਲੋ।
ਹੈਲੋ।
ਹਾਂ ਸਿੰਮੂ, ਕਿਵੇਂ ਆ?
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਹੋ?
ਵਧੀਆ ਵਧੀਆ, ਤੂੰ ਦੱਸ ਕਿਵੇਂ ਆ?
ਵਧੀਆ, ਕੀ ਕਰਦੇ ਸੀਗੇ?
ਕੁਛ ਨਹੀਂ, ਬਸ ਕੰਮ ਧੰਦੇ ਨਿਬੇੜ ਕੇ ਹਟੀ ਸੀਗੀ।
ਅੱਛਾ ਅੱਛਾ, ਮੈਂ ਤਾਂ ਤੁਹਾਨੂੰ ਐਂ ਦੱਸਦੀ ਸੀ ਵੀ ਮੈਂ ਆ ਰਹੀ ਹਾਂ।
ਅੱਛਾ, ਆ ਜਾ ਫਿਰ।
ਹਾਂ ਭਾਬੀ, ਘਰੇ ਹੀ ਹੋ ਮੈਂ ਕਿਹਾ ਤੁਸੀਂ?
ਹਾਂ ਹਾਂ, ਘਰੇ ਹੀ ਆਊਂ ਤਾਂ ਤੇਰੇ ਵੀਰ ਨੂੰ ਛੁੱਟੀ ਹੋਈ ਸੀ ਅੱਜ। ਚੱਲ ਕੋਈ ਨਾ, ਤੂੰ ਆ ਜਾ।
ਠੀਕ ਹੈ ਭਾਬੀ, ਮੈਂ ਆਉਣੀ ਹਾਂ।
ਠੀਕ ਆ, ਚੰਗਾ।
ਠੀਕ।
ਸਿਆਪਾ, ਅਖੇ ਮੈਂ ਆਉਣੀ ਆ, ਆਊਗੀ ਰੱਖੜੀ ਦੇ ਬਹਾਨੇ ਸਾਰਾ ਕੁਝ ਹੂੰਝ ਕੇ ਲੈ ਜਾਂਦੀ ਆ ਇੱਥੋਂ। ਇੱਕ ਆਹ ਹੈਗਾ ਚੱਕ ਚੱਕ ਦੇਈ ਜਾਂਦਾ। ਕੋਈ ਨਾ, ਇਹਦੇ ਆਉਣ ਤੋਂ ਪਹਿਲਾਂ ਮੈਂ ਇਹਨਾਂ ਨਾਲ ਗੱਲ ਕਰ ਹੀ ਲਵਾਂ, ਕਿਤੇ ਇਹ ਨਾ ਹੋਵੇ ਆਪਦਾ ਘਰ ਹੀ ਲੁਟਾ ਦੇ ਉਹਨੂੰ। ਲੈ, ਇੱਥੇ ਖੜੇ ਤਿਆਰ ਹੋਈ ਜਾਂਦੇ ਹੋ, ਕਿੱਧਰ ਜਾਣ ਦੀ ਤਿਆਰੀ ਖਿੱਚ ਰੱਖੀ ਹੈ?
ਕੀ ਗੱਲ ਆ? ਜਾਣ ਨੂੰ ਰੋਜ਼ ਨੂੰ ਜਾਨਾ, ਅੱਜ ਘਰੇ ਵੀ ਨਹੀਂ ਜਰਿਆ ਜਾਂਦਾ?
ਮੈਂ ਕਿਹੜਾ ਐਂ ਕਹਿਣੀ ਆ ਵੀ ਵਗ ਜਾ, ਪਰ ਮੇਰੀ ਗੱਲ ਸੁਣ ਪਹਿਲਾਂ, ਸਿੰਮੂ ਦਾ ਫੋਨ ਆਇਆ ਸੀ।
ਹਾਂ, ਫੇਰ?
ਆਉਣਾ ਉਹਨੇ ਅੱਜ।
ਫਿਰ ਚੰਗੀ ਗੱਲ ਐ, ਏਡੀ ਭੱਜ ਨੱਠ ਵਾਲੀ ਕੀ ਗੱਲ ਐ? ਆਉਂਦੀ ਹੁੰਦੀਆਂ ਨੇ ਕੁੜੀਆਂ ਘਰਾਂ 'ਚ, ਉਹਦਾ ਵੀ ਘਰ ਐ ਇਹ।
ਆ ਜੇ ਫਿਰ।
ਹਾਂ।
ਪਰ ਮੇਰੀ ਗੱਲ ਸੁਣ ਲੈ, ਤੂੰ ਕਿਸੇ ਬਹਾਨੇ ਟਲ ਜਾ।
ਕਾਹਤੋਂ ਟਲ ਜਾਂ ਬਾਈ? ਮੇਰੀ ਭੈਣ ਮੈਨੂੰ ਮਿਲਣ ਆ ਰਹੀ ਐ, ਮੈਂ ਟਲ ਜਾਂ? ਕੀ ਗੱਲ ਐ? ਗੱਲ ਕਿੱਧਰ ਜਾਂਦੀ ਐ?
ਜਿੰਨੀ ਗੱਲ ਕਹੀ ਨਾ ਉਨੀ ਮੰਨ ਲਿਆ ਕਰ। ਆਊਗੀ, ਤੈਨੂੰ ਪਤਾ ਹੀ ਹੈ ਮੰਮੀ ਉਹਨੂੰ ਕਿੰਨਾ ਕੁਝ ਦਿੰਦੀ ਸੀਗੀ, ਹੁਣ ਉਹੀ ਕੁਝ ਫੇਰ ਭਾਲੂਗੀ, ਮੈਥੋਂ ਨਹੀਂ ਦਿੱਤੇ ਜਾਂਦੇ।
ਫਿਰ ਸਾਲ ਬਾਅਦ ਦੋਸੇ ਦੀ ਆਈ ਜਾਂਦਾ, ਕੋਈ ਨਹੀਂ, ਬਾਅਦ ਚ ਕਰਦਾ ਗੱਲ। ਮੇਰੀ ਗੱਲ ਸੁਣ, ਆਊਗੀ, ਠੀਕ ਹੈ, ਦੇ ਦਾਂਗੇ, ਸਾਲ ਬਾਅਦ ਆਊ, ਫਿਰ ਕਿੱਡੀ ਗੱਲ ਹੈ? ਪਹਿਲਾਂ ਮੰਮੀ, ਇੱਕ ਗੱਲ ਹੋਰ, ਦੇਣ ਦੀ ਮੰਮੀ ਦਿੰਦੀ ਸੀ, ਕੀ ਦੇਣ ਦੀ ਫਿਰ, ਕਿੰਨਾ ਕੁ ਦੇਣ ਦੀ ਸੀ? ਉਹਦਾ ਵੀ ਹਿੱਸਾ ਹੋਣਾ ਘਰੇ, ਫਿਰ ਕਿੱਡੀ ਗੱਲ ਹੈ?
ਅੱਛਾ, ਤੂੰ ਮੈਨੂੰ ਨਾ ਦੱਸ ਮੰਮੀ ਉਹਨੂੰ ਕੀ ਦਿੰਦੀ ਸੀ ਕੀ ਨਾ, ਮੈਂ ਆਪਦੀ ਅੱਖੀਂ ਦੇਖਦੀ ਰਹੀ ਆ, ਕਦੇ ਉਹਦੇ ਹੱਥ ਤੇ 10,000 ਧਰਤਾ, ਕਦੇ 5000, ਵੰਨ ਸਵੰਨਾ ਸੂਟ ਲੈ ਕੇ ਜਾਂਦੀ ਸੀ। ਨਾ ਜਿਹੜੇ ਹਿੱਸੇ ਦੀ ਗੱਲ ਕਰਦਾ, ਦਿਨ ਤਿਉਹਾਰ ਤੇ ਹਰ ਵਾਰ ਥੱਬੇ ਭਰ ਭਰ ਲੈ ਕੇ ਜਾਂਦੀ ਸੀ, ਹਲੇ ਹਿੱਸਾ ਅੜੇ ਹੀ ਪਿਆ ਗਾ।
ਫੇਰ ਬੰਬ ਚੱਲ ਗਿਆ ਕੋਈ, ਗੋਲਾ ਡਿੱਗ ਪਿਆ? ਜੇ ਲੈ ਜੂਗੀ ਫਿਰ ਕੀ ਹੋ ਜੂ? ਉਹ ਸਾਲ ਬਾਅਦ ਹੀ, ਤੂੰ ਨਹੀਂ ਲਿਆਉਂਦੀ ਆਪਦੇ ਪੇਕਿਆਂ ਤੋਂ, ਜਾਂ ਤਾਂ ਤੂੰ ਵੀ ਨਾ ਲਿਆਇਆ ਕਰ ਫਿਰ। ਜੇ ਸੱਚੀ ਗੱਲ ਕਹਦੇ ਫਿਰ ਮਿਰਚਾਂ ਲੱਗ ਜਾਂਦੀਆਂ ਨੇ ਤੁਹਾਨੂੰ।
ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਮੇਰੇ ਪੇਕੇ ਤੋਂ ਮੈਂ ਜਿਹੜੇ ਲੈ ਕੇ ਆਉਣੀ ਨਾ, ਦੇਖ ਕੇ ਹੀ ਦਿੰਦੇ ਨੇਗੇ। ਮੈਂ ਆਪਦੇ ਭਾਈਆਂ ਵਾਸਤੇ ਵੀ ਉੱਥੇ ਕੁਛ ਨਾ ਕੁਛ ਛੱਡਦੀ ਆ, ਤੇਰੇ ਵਾਲੀ ਵਾਂਗੂ ਭੈਣ ਵਾਂਗੂ ਨਹੀਂ ਵੀ ਜਿਹੜੀ ਵੀ ਆਉਂਦੀ ਆ ਹਰ ਵਾਰੀ ਕੁਛ ਨਾ ਕੁਛ ਲੈ ਕੇ ਹੀ ਜਾਂਦੀ ਹੈਗੀ।
ਯਾਰ ਕਮਾਲ ਦੀ ਗੱਲ ਹੈ, ਇੱਕ ਔਰਤ ਹੋ ਕੇ ਤੂੰ ਔਰਤ ਬਾਰੇ ਇਹੀ ਜਿਹੀ ਸੋਚ ਰੱਖਦੀ ਹੈ।
ਮੈਨੂੰ ਨਾ ਗਿਆਨ ਨਾ ਦੇ, ਨਾ ਦੇ।
ਉਹ ਚੰਗਾ।
ਤੈਨੂੰ ਜਿੰਨੀ ਗੱਲ ਕਹੀ ਹੈ, ਵਗ ਜਾ ਕਿਸੇ ਪਾਸੇ, ਟਲ ਜਾ।
ਜੇ ਉਹ ਕੁੜੀ ਪੁੱਛੂਗੀ ਬਈ ਮੇਰਾ ਭਾਈ ਕਿੱਧਰ ਵਗ ਗਿਆ ਫੇਰ? ਫੇਰ?
ਉਹਦੀ ਫਿਕਰ ਤੂੰ ਨਾ ਕਰ, ਮੈਂ ਆਪ ਹੀ ਕਹਿ ਦੂੰਗੀ ਉਹਨੂੰ, ਕਿਸੇ ਨਾ ਕਿਸੇ ਬਹਾਨੇ ਤੇ ਟਾਲੂੰਗੀ, ਪਰ ਪਹਿਲਾਂ ਤੂੰ ਤਾਂ ਟਲ ਜਾ।
ਚੱਲ ਮੈਂ ਟਲ ਜਾਣਾ, ਪਰ ਮੈਂ ਤੈਨੂੰ ਇੱਕ ਗੱਲ ਕਹਿਣਾ, ਜੇ ਕੋਈ ਕੱਚੀ ਬਿੱਲੀ ਕੁੜੀ ਨੂੰ ਕਹਿਤੀ ਨਾ ਜਾਂ ਪੁੱਠਾ ਸਿੱਧਾ ਬੋਲਿਆ ਮੈਥੋਂ ਆਪ ਨੇ ਫਿਰ
ਫਿਰ ਮੇਰੀ ਗੱਲ ਸੁਣ, ਮੈਂ ਘਰ ਛੱਡ ਕੇ ਵਗ ਜਾਨੀ ਆ, ਆ ਤਾਂ ਆਪਦੀ ਭੈਣ ਨੂੰ ਹੀ ਰੱਖ ਲਈ, ਕਰ ਲਿਆ ਕਰੂਗੀ ਸਾਰਾ ਦਿਨ ਲੇਪਾ ਪੋਚੀ ਤੁਹਾਡੀ ਇੱਥੇ।
ਚੱਲ ਭਕਾਈ ਨਾ ਮਾਰ, ਜਾਨਾ ਮੈਂ।
ਜਾਨਾ ਮੈਂ ਤੈਨੂੰ।
ਹੱਥ ਨੇ ਦੱਸੂ ਤੈਨੂੰ, ਕੋਈ ਨਹੀਂ।
ਦੱਸੇਂਗਾ ਹੱਥ ਨੇ। ਇੱਕ ਵਾਰ ਤੇ ਤੇਰੇ ਕਹੇ ਤੇ ਕੰਨੀ ਗੱਲ ਪੈਂਦੀ ਨਹੀਂ ਹੈਗੀ, ਸਾਰਾ ਘਰ ਭੈਣ ਨੂੰ ਲੁਟਾ ਦੇ ਆਪਦੀ ਨੂੰ, ਚੌਰਾ ਕਿਸੇ ਥਾਂ ਦਾ।
ਭਾਬੀ ਤਾਂ ਦੇਖ ਕੇ ਮੈਨੂੰ ਖੁਸ਼ ਹੋ ਜੂਗੀ। ਸ਼ੁਕਰ ਹੈ ਅੱਜ ਵੀਰੇ ਨੂੰ ਵੀ ਛੁੱਟੀ ਹੈ, ਵੀਰੇ ਨਾਲ ਰੱਜ ਕੇ ਗੱਲਾਂ ਕਰੂੰ ਅੱਜ ਤਾਂ। ਮੰਮੀ ਦੇ ਜਾਣ ਤੋਂ ਬਾਅਦ ਅੱਜ ਮੈਂ ਪਹਿਲੀ ਵਾਰ ਘਰੇ ਆਈ ਹਾਂ ਰੱਖੜੀ ਲੈ ਕੇ। ਬਾਹਲਾ ਖੁਸ਼ ਹੋਣਗੇ, ਕਿੰਨਾ ਚਾਅ ਹੋਊ ਸਾਰਿਆਂ ਨੂੰ।
ਲੈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਸਿੰਮੂ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਮੈਂ ਵੀ ਕਦੋਂ ਦੀ ਉਡੀਕਣ ਲੱਗ ਰਹੀ ਹਾਂ ਵੀ ਕਹਿੰਦੀ ਤੀ ਆਉਣੀ ਆਉਣੀ ਆ।
ਹੋਰ ਭਾਬੀ, ਮੈਨੂੰ ਤਾਂ ਆਪ ਅੱਜ ਰਾਹ ਬਾਹਲਾ ਹੀ ਔਖਾ ਲੰਘਿਆ, ਐਂ ਹੋਈ ਗਿਆ ਪਤਾ ਨਹੀਂ ਕਿੱਡੀ ਕੁ ਦੂਰ ਹੈ ਘਰ।
ਚੱਲ ਕੋਈ ਨਾ, ਐਂ ਹੁੰਦਾ ਵਿਆਹ ਤੋਂ ਬਾਅਦ ਤਾਂ। ਆ ਲੈ ਸਮਾਨ ਫੜਾ ਦੇ।
ਵੀਰਾ ਕਿੱਥੇ, ਪਹਿਲਾਂ ਮੈਨੂੰ ਐਂ ਦੱਸ।
ਓਹੋ, ਸਾਹ ਤਾਂ ਲੈ ਲਾ, ਤੱਤੇ ਕਾਈ ਮੁੜਨ ਨੂੰ ਫਿਰਦੀ ਆ। ਚੱਲ ਅੰਦਰ ਚੱਲ, ਗਰਮੀ ਬਹੁਤ ਆ, ਫੜਾ ਦੇ ਸਮਾਨ।
ਉਹ ਹੈਗਾ ਕਿੱਥੇ ਵੀਰਾ?
ਉਹ ਘਰੇ ਹੀ ਆ, ਕੋਈ ਨਾ ਆ ਜਾਂਦਾ।
ਵੀਰੇ!
ਚੱਲ ਸਿੰਮੂ ਬੈਠ ਤੂੰ, ਮੈਂ ਪਾਣੀ ਲੈ ਕੇ ਆਉਣੀ ਆ।
ਠੀਕ ਹੈ ਭਾਬੀ। ਵੀਰਾ ਗਿਆ ਕਿੱਥੇ? ਭਾਬੀ ਤਾਂ ਕਹਿੰਦੀ ਸੀ ਘਰੇ ਹੀ ਆ, ਦਿਖਦਾ ਹੈ ਨਹੀਂਗਾ।
ਲੈ ਪਾਣੀ, ਗਰਮੀ ਵੀ ਬਾਹਲੀ ਹੋਈ ਪਈ ਹੈਗੀ। ਹਾਏ ਹਾਏ। ਹੋਰ ਦੱਸ।
ਭਾਬੀ।
ਮੰਮੀ ਹੁਣੀ ਕਿਵੇਂ, ਘਰੇ ਠੀਕ ਹੈ?
ਹਾਂ ਭਾਬੀ, ਸਾਰੇ ਵਧੀਆ।
ਲੈ ਆਉਂਦੀ ਨਾਲ ਮਾਸੀ ਨੂੰ ਵੀ।
ਫਿਰ ਭਾਬੀ ਘਰੇ ਨਹੀਂ ਸਰਦਾ।
ਹਾਂ ਇਹ ਵੀ ਆ। ਊਂ ਪ੍ਰਾਹੁਣੇ ਦਾ ਫੋਨ ਫਾਨ ਆ ਜਾਂਦਾ?
ਹਾਂ ਹਾਂ ਭਾਬੀ, ਸਾਰੇ ਠੀਕ ਨੇਗੇ, ਆ ਜਾਂਦਾ, ਵਧੀਆ ਨੇ।
ਚੱਲ, ਕਦੋਂ ਆਉਣਾ ਪ੍ਰਾਹੁਣੇ ਨੇ ਹੁਣ?
ਦੇਖੋ, ਹਲੇ ਤਾਂ ਕਹਿੰਦੇ ਕੁਛ ਨਹੀਂ ਪਤਾ।
ਆਈਂ ਹੁੰਦਾ ਨੌਕਰੀਆਂ ਦਾ ਵੀ, ਕਿਹੜਾ ਛੁੱਟੀ ਮਿਲਦੀ ਆ।
ਹਾਂ ਭਾਬੀ।
ਚੱਲ ਵਧੀਆ ਕੀਤਾ ਆ ਗਈ ਤੂੰ।
ਤੇ ਭਾਬੀ ਮੈਨੂੰ ਐਂ ਤਾਂ ਦੱਸ, ਵੀਰਾ ਹੈਗਾ ਕਿੱਥੇ ਆ?
ਸਿੰਮੂ, ਤੈਨੂੰ ਪਤਾ ਹੀ ਆ, ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਨੌਕਰੀਆਂ ਦਾ ਕੋਈ ਪਤਾ ਨਹੀਂ। ਤੇਰਾ ਬਾਈ ਊਂ ਤਾਂ ਅੱਜ ਘਰੇ ਸੀ, ਛੁੱਟੀ ਸੀ ਉਹਨੂੰ। ਆ ਬੈਂਕ 'ਚੋਂ ਫੋਨ ਆ ਗਿਆ, ਪਤਾ ਨਹੀਂ ਕਿਹੜੇ ਸੀਓ ਕਿਹੜੇ ਨੇ ਆਉਣਾ ਗਾ, ਕਹਿੰਦੇ ਆਉਣਾ ਪਊ ਭਾਈ ਅੱਜ ਤੁਹਾਨੂੰ। ਮੈਂ ਤਾਂ ਇਹਨਾਂ ਨੂੰ ਪਹਿਲਾਂ ਕਹੀ ਜਾਂਦੀ ਸੀ, ਮੈਂ ਕਿਹਾ ਮੇਰੀ ਗੱਲ ਸੁਣ ਲਓ, ਸਿੰਮੂ ਨੇ ਆਉਣਾ ਅੱਜ ਵਿਚਾਰੇ ਨੇ ਰੱਖੜੀ ਬੰਨ੍ਹਣ ਹੈ ਤੁਹਾਡੇ, ਵੀ ਤੁਸੀਂ ਆਪਦੇ ਨੂੰ ਮਾਲਕ ਨੂੰ ਕਹਿ ਦਿਓ ਜਿਹੜਾ ਬੈਂਕ ਮੈਨੇਜਰ ਹੈਗਾ। ਕਹਿੰਦਾ ਯਾਰ ਤੈਨੂੰ ਪਤਾ ਹੀ ਆ, ਮੁੜ ਕੇ ਐਵੇਂ ਫਿਰ ਪ੍ਰਮੋਸ਼ਨਾਂ ਹੀ ਇਹਨਾਂ ਦੀਆਂ ਬਹੁਤ ਔਖੀਆਂ ਹੁੰਦੀਆਂ ਨੇ ਹਨਾ, ਤੇ ਫਿਰ ਤੇਰੇ ਵੀਰੇ ਨੂੰ ਜਾਣਾ ਪੈ ਗਿਆ ਉੱਥੇ।
ਤੇ ਭਾਬੀ ਤੂੰ ਮੈਨੂੰ ਸਵੇਰੇ ਹੀ ਦੱਸ ਦੇਣਾ ਸੀ, ਮੈਂ ਕਿਸੇ ਹੋਰ ਦਿਨ ਆ ਜਾਣਾ ਸੀ।
ਉਹ ਨਹੀਂ ਸਿੰਮੂ, ਮੈਨੂੰ ਤਾਂ ਕਿਹੜਾ ਸਵੇਰੇ ਪਤਾ ਸੀ, ਆ ਤੇਰੇ ਆਉਣ ਤੋਂ 10 ਮਿੰਟ ਪਹਿਲਾਂ ਹੀ ਗਿਆ ਗਾ। ਕਹਿੰਦਾ ਸੀ, ਕਹਿੰਦਾ ਮੈਨੂੰ ਤਾਂ ਆਪ ਐਂ ਹੋਈ ਜਾਂਦਾ ਵੀ ਸਿੰਮੂ ਨੇ ਆਪਣੀ ਨਹੀਂ ਆਉਣਾ, ਮੈਂ ਰੱਖੜੀ ਬੰਨ੍ਹਾਉਣੀ ਸੀ। ਫਿਰ ਹੁਣ ਕੀ ਕਰੇ, ਜੇ ਨਾ ਜਾਂਦਾ ਨਾ, ਤੈਨੂੰ ਪਤਾ ਹੀ ਆ ਇਹ ਦਫ਼ਤਰਾਂ ਦੇ ਕੰਮ ਇਹੋ ਜਿਹੇ ਹੁੰਦੇ ਨੇ, ਅਗਲਾ ਕੱਢ ਕੇ ਬਾਹਰ ਮਾਰਦਾ, ਹੋਰ ਬਥੇਰੇ ਰੱਖ ਲੈਂਦੇ ਨੇ।
ਅੱਛਾ ਭਾਬੀ।
ਹੋਰ ਚੱਲ ਕੋਈ ਨਾ, ਰੱਖੜੀ ਆ, ਤੂੰ ਐਂ ਕਰੀਂ, ਰੱਖੜੀ ਰੱਖ ਜੀਂ, ਕੋਈ ਨਾ ਬੰਨ੍ਹ ਲੂਗਾ ਤੇਰਾ ਭਾਈ।
ਕੋਈ ਨਹੀਂ ਭਾਬੀ।
ਹਾਂ, ਤੇ ਹੁਣ ਐ ਨਹੀਂ ਪਤਾ, ਉਹਦਾ ਕਿਹੜਾ ਪਤਾ ਵੀ ਕਦੋਂ ਆਊਗਾ ਕਦੋਂ ਨਾ ਆਊ। ਮੈਂ ਤਾਂ ਪੁੱਛਿਆ ਵੀ ਸੀ, ਮੈਂ ਕਿਹਾ ਚੱਲ ਜੇ ਤੁਸੀਂ ਘੰਟੇ ਤੱਕ ਐ ਪੁੱਛ ਲਓ ਵੀ ਘੰਟੇ ਕੁ ਤੱਕ ਕੰਮ ਨਿਬੜ ਜੂ ਤੇ ਸਿੰਮੂ ਰੱਖੜੀ ਬੰਨ੍ਹ ਕੇ ਵਗ ਜੂ। ਉਹ ਕਹਿੰਦਾ ਮੈਂ ਨਹੀਂ ਪਤਾ, ਮੈਨੂੰ ਰਾਤ ਦੇ ਉੱਥੇ 10 ਵੱਜ ਜਾਣ, ਤੈਨੂੰ ਪਤਾ ਹੀ ਹੈ ਕੰਮ ਕਿਹੋ ਜਿਹੇ ਹੁੰਦੇ ਨੇ ਉਹਨਾਂ ਦੇ।
ਅੱਛਾ।
ਹਾਂ।
ਤੇ ਹੁਣ ਵੀਰਾ ਮੈਨੂੰ ਮਿਲ ਤਾਂ ਜਾਂਦਾ, ਫੋਨ ਕਰਕੇ ਪੁੱਛ ਲੈ ਭਾਬੀ ਕਦੋਂ ਕੁ ਆਊਗਾ।
ਮੇਰੀ ਗੱਲ ਸੁਣ, ਉਹਨਾਂ ਦੇ ਨਾ ਮੀਟਿੰਗ 'ਚ ਬੈਠਾ ਹੋਊਗਾ, ਫਿਰ ਤੈਨੂੰ ਪਤਾ ਅਗਲਾ ਐਂ ਕਹਿਣ ਲੱਗ ਜਾਂਦਾ ਵੀ ਜੇ ਘਰੋਂ ਬਾਹਲੇ ਫੋਨ ਆਉਂਦਾ ਘਰੇ ਹੀ ਰਹਿ ਪਿਆ ਕਰੋ, ਕੰਮ ਤੇ ਨਾ ਆਇਆ ਕਰੋ, ਐਂ ਕਹਿਣ ਲੱਗ ਜਾਂਦੇ ਨੇਗੇ।
ਹਾਂ।
ਚੱਲ ਕੋਈ ਨਾ, ਐਂ ਕੀ ਹੁੰਦਾ, ਤੂੰ ਬਹਿ ਜਾ, ਕੀ ਪਤਾ ਪਹਿਲਾਂ ਹੀ ਆ ਜੇ, ਬੰਨ੍ਹ ਦੀਂ ਰੱਖੜੀ ਫਿਰ ਤਾਂ। ਚੱਲ ਜੇ ਨਾ ਆਇਆ ਫਿਰ ਤੂੰ ਰੱਖ ਜੀਂ ਰੱਖੜੀ, ਕੋਈ ਨਾ ਉਹ ਆਪ ਬੰਨ੍ਹ ਲੂਗਾ, ਹੈਂ।
ਠੀਕ ਹੈ ਭਾਬੀ, ਕੋਈ ਨਹੀਂ।
ਚੱਲ ਤੂੰ ਬੈਠ ਜਾ, ਮੈਂ ਚਾਹ ਬਣਾ ਲੈਣੀ ਤੇਰੇ ਵਾਸਤੇ।
ਠੀਕ।
ਹਾਂ।
ਲੈ, ਆਏਂ ਅਚਾਨਕ ਵੀਰੇ ਨੂੰ ਕੀ ਕੰਮ ਪੈ ਗਿਆ? ਮੈਨੂੰ ਤਾਂ ਲੱਗਦਾ ਭਾਬੀ ਇਹ ਝੂਠ ਬੋਲ ਰਹੀ ਹੈ।
ਆ ਗਈ ਬੂਥਾ ਚੱਕ ਕੇ, ਸਿਆਪਾ ਮੇਰੇ ਗਲ ਪਾਤਾ। ਆਖੇ ਮੈਂ ਤਾਂ ਭਾਈ ਨੂੰ ਮਿਲ ਕੇ ਜਾਣਾ। ਬਾਹਾਂ ਆਕੜੀਆਂ ਨੇ ਭਾਈ ਬਿਨਾਂ? ਆ ਜਦੋਂ ਬੁੜੀ ਜਿਉਂਦੀ ਸੀ ਨਾ, ਉਦੋਂ ਤਾਂ ਚੱਲ ਆਏਂ ਸੀ ਭਾਈ ਮਾਂ ਨੂੰ ਮਿਲਣ ਆਉਂਦੀ ਆ। ਹੁਣ ਦੱਸ ਤੂੰ ਇੱਥੇ ਕਿਹਨੂੰ ਮਿਲਣ ਆਉਣੀ ਆ? ਮੈਨੂੰ ਤਾਂ ਐਂ ਸੀਗਾ ਵੀ ਚੱਲ ਬੁੜੀ ਮਰ ਗਈ, ਹੁਣ ਇੱਥੇ ਕਿਹਨੇ ਆਉਣਾ? ਪਰ ਮੈਨੂੰ ਆਏਂ ਨਹੀਂ ਸੀ ਪਤਾ ਵੀ ਹਰ ਇੱਕ ਸਾਲ ਇਹ ਰੱਖੜੀ ਤੇ ਬੂਥਾ ਚੱਕ ਕੇ ਆ ਜਾਇਆ ਕਰੂ। ਵੀ ਦੱਸ ਤੇਥੋਂ ਉੱਥੋਂ ਨਹੀਂ ਰੱਖੜੀ ਭੇਜੀ ਜਾਂਦੀ ਹੈਗੀ, ਭਾਈ ਦੇ ਗੁੱਟ ਤੇ ਜ਼ਿਆਦਾ ਬੰਨ੍ਹਣੀ ਆਉਂਦੀ ਇਹਨੂੰ। ਕੀ ਕਰਾਂ ਮੈਂ ਹੁਣ ਇਹਦਾ? ਤੇ ਕਹਿੰਦੀ ਮੈਂ ਮਿਲ ਕੇ ਜਾਊਂਗੀ। ਚੱਲ ਕੋਈ ਨਾ, ਬੈਠੀ ਰਹਿਣ ਦੇ, ਜਦੋਂ ਆਥਣ ਤੱਕ ਨਾ ਆਇਆ ਆਪੇ ਤੁਰ ਜੂਗੀ। ਉਹ ਤਾਂ ਐਡੀ ਮਜਾਲ ਹੈ ਹੀ ਨਹੀਂ ਵੀ ਉਹ ਮੈਨੂੰ ਬਿਨਾਂ ਪੁੱਛੇ ਘਰੇ ਪੈਰ ਵੀ ਰੱਖ ਜੇ। ਹੁਣ ਤਾਂ ਡਰਾ ਕੇ ਬਾਹਰ ਭੇਜਿਆ ਹੀ ਹੋਇਆ, ਉਹ ਤਾਂ ਨਹੀਂ ਆਉਂਦਾ। ਉਡੀਕੀ ਜਾਵੇ, ਮੈਂ ਵੀ ਚਾਹ ਬਣਾ ਕੇ ਦੇ ਦਿੰਨੀ ਆ। ਜਦੋਂ ਨਾ ਬਾਹਲੀ ਬੋਲ ਚਾਲ ਕੀਤੀ ਮੁੜ ਜਾਊਗੀ। ਆਹ।
ਦੇਖੀ, ਜਦੋਂ ਮੰਮੀ ਹੁੰਦੀ ਸੀ ਘਰੇ ਕਿੰਨਾ ਜੀ ਲੱਗਦਾ ਸੀ। ਮੰਮੀ ਨਾਲ ਚਾਰ ਦੁੱਖ ਸੁੱਖ ਦੀਆਂ ਗੱਲਾਂ ਕਰਦੀ ਸੀ। ਜਮਾਂ ਰੌਣਕ ਨਹੀਂ ਰਹੀ ਘਰੇ।
ਹਾਏ ਹਾਏ, ਲੈ ਸਿੰਮੂ ਚਾਹ।
ਲਿਆ ਭਾਬੀ।
ਹੋਰ ਜੇ ਤੇਰਾ ਬਾਈ ਹੁੰਦਾ ਕੁਛ ਖਾਣ ਨੂੰ ਮੰਗਾ ਲੈਂਦੀ, ਹੁਣ ਉਹ ਹੈ ਹੀ ਨਹੀਂ।
ਕੋਈ ਨਾ।
ਘਰੇ ਵੀ ਕੁਛ ਨਹੀਂ ਹੈਗਾ ਖਾਣ ਨੂੰ ਭੈਣੇ। ਹਾਏ ਹਾਏ, ਧੰਨ ਨੇ ਭਾਈ ਲੋਕ ਜਿਹੜੇ ਗਰਮੀ 'ਚ ਤੁਰੇ ਫਿਰਦੇ ਨੇ। ਸਿੰਮੂ, ਤੂੰ ਤਾਂ ਧੰਨ ਆ ਭੈਣ ਜਿਹੜੀ ਆ ਗਈ। ਮੈਨੂੰ ਮੇਰੇ ਭਾਈ ਨੇ ਕਿੱਦਣ ਦਾ ਫੋਨ ਕੀਤਾ ਹੋਇਆ ਵੀ ਆ ਕੇ ਰੱਖੜੀ ਬੰਨ੍ਹ ਜਾ। ਮੈਂ ਤਾਂ ਤੇਰੇ ਬਾਈ ਨੂੰ ਕਹਿ ਤਾ ਮੈਂ ਤਾਂ ਕੋਰੀਅਰ ਕਰ ਦੂੰਗੀ, ਕਿਹੜਾ ਜਾਇਆ ਜਾਂਦਾ ਗਰਮੀ 'ਚ, ਤੈਨੂੰ ਪਤਾ ਹੀ ਆ। ਮੈਂ ਕਿਹਾ ਮੈਂ ਤਾਂ ਊਈਂ ਨਹੀਂ ਬਾਹਰ ਨਿਕਲ ਕੇ ਰਾਜੀ ਹੈਗੀ। ਹੋਰ ਕੀ ਆ?
ਹਾਂ ਭਾਬੀ, ਗਰਮੀ ਹੈ ਹੀ ਬਾਹਲੀ, ਕੀ ਕਰੀਏ?
ਹੋਰ ਤੇਰੇ ਬਾਈ ਨੂੰ ਉਡੀਕੀ ਜਾਂਦੀ, ਆਇਆ ਤਾਂ ਹੈਗਾ ਸੀ ਫੋਨ, ਕਹਿੰਦਾ ਮੈਂ ਤੈਨੂੰ ਦੱਸ ਦਾਂਗਾ ਰੁਕ ਕੇ।
ਇੱਕ ਵਾਰ ਦੇਖ ਲੈਂਦੀ ਦੁਬਾਰੇ ਲਾ ਕੇ ਭਾਬੀ।
ਨਹੀਂ, ਮੈਂ ਲਾਇਆ ਸੀ, ਉਹਦਾ ਮੈਨੂੰ ਮੈਸੇਜ ਤਾਂ ਆ ਗਿਆ ਸੀ, ਕਹਿੰਦਾ ਮੇਰਾ ਤਾਂ ਸਾਰਾ ਐਂ ਕਹਿੰਦਾ ਵੀ ਰਾਤ ਦੇ 10 ਵੱਜ ਜਾਣਗੇ ਸਾਨੂੰ ਇੱਥੇ। ਉਹਨੇ ਨਾ ਕੱਲ੍ਹ ਨੂੰ ਉਹ ਕੀ ਕਹਿੰਦੇ ਹੁੰਦੇ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ, ਉਹ ਦਫ਼ਤਰ 'ਚ ਫਾਰਮ ਜਿਹੇ ਭਰ ਕੇ ਕੱਲ੍ਹ ਨੂੰ ਚੰਡੀਗੜ੍ਹ ਭੇਜਣੇ ਨੇ। ਜੇ ਆਖੇ ਨਾ ਉਹ ਭੇਜੇ ਗਏ, ਫਿਰ ਕਹਿੰਦਾ ਨਾਲ ਤਾਂ ਮੇਰੀ ਨੌਕਰੀ ਜਾਊ, ਨਾਲੇ ਜਿਹੜੇ ਬੰਦਿਆਂ ਦੇ ਕਹਿੰਦਾ ਕੰਮ ਦਿੱਤਾ ਹੋਇਆ, ਉਹ ਅਗਲੇ ਲੋਕ ਗਾਲਾਂ ਕੱਢਣਗੇ, ਹੈਂ। ਅੱਛਾ। ਕਹਿੰਦਾ ਫਿਰ ਮੈਨੇਜਰ ਤੋਂ ਮੇਰੇ ਗਾਲਾਂ ਪੈਣਗੀਆਂ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਭੈਣ ਆਈ ਬੈਠੀ ਹੈ ਤੇਰੀ, ਹੈਂ, ਇੱਥੇ ਵਿਚਾਰੀ ਰੱਖੜੀ ਬੰਨ੍ਹਣ ਆਈ ਆ ਉਹ, ਵੀ ਤੁਸੀਂ 10 ਮਿੰਟ ਹੀ ਆ ਜਾਓ ਚਾਹੇ ਵਿੱਚ ਦੀ। ਕਹਿੰਦਾ ਮੇਰਾ ਬੌਸ ਆ ਜਿਹੜਾ ਉਹਦਾ ਬੈਂਕ ਬੂੰਕ 'ਚ, ਉਹ ਆਉਣ ਨਹੀਂ ਦਿੰਦਾ ਹੈਗਾ, ਲੈ।
ਅੱਛਾ, ਚੱਲ ਕੋਈ ਨਾ ਭਾਬੀ।
ਇੱਕ ਤਾਂ ਮੈਨੂੰ ਆਏਂ ਆ ਤੂੰ ਵੀ ਮੁੜਨਾ ਹੋਊ ਆਪਦੇ ਘਰੇ, ਹਨਾ, ਕਿਉਂਕਿ ਤੇਰੀ ਸੱਸ ਕੱਲੀ ਆ ਭਈ, ਨਹੀਂ ਸਰਦਾ ਘਰੇ, ਸਭ ਦੀਆਂ ਆਪਦੇ ਆਪਦੇ ਕਬੀਲਦਾਰੀਆਂ ਨੇ।
ਹਾਂ ਹਾਂ ਭਾਬੀ, ਮੁੜਨਾ ਮੈਂ ਵੀ। ਤੂੰ ਇੱਕ ਵਾਰ ਵੀਰੇ ਨੂੰ ਦੁਬਾਰੇ ਪੁੱਛ ਲੈਂਦੀ ਫੋਨ ਕਰਕੇ।
ਲੈ ਸਿੰਮੂ, ਤੂੰ ਤਾਂ ਬੋਲਿਆਂ ਵਾਲੀ ਗੱਲਾਂ ਕਰੀ ਜਾਂਦੀ ਆ। ਨਹੀਂ, ਮੈਂ ਤੈਨੂੰ ਕਹਿ ਤਾਂ ਦਿੱਤਾ, ਮੈਂ ਤਾਂ ਦੋ ਵਾਰੀ ਫੋਨ ਕਰ ਲਿਆ। ਪਹਿਲਾਂ ਤਾਂ ਉਹਨੇ ਮੇਰਾ ਫੋਨ ਕੱਟਤਾ ਸੀ, ਦੂਜੀ ਵਾਰ ਮੈਂ ਉਹਨੂੰ ਮੈਸੇਜ ਪਾਇਆ ਵੀ ਭਾਈ ਭਾਬੀ ਤੇਰੀ ਭੈਣ ਆ ਰੱਖੀ ਹੈ ਘਰੇ, ਮੈਨੂੰ ਦੱਸ ਤਾਂ ਦੇ ਕਦੋਂ ਆਉਣਾਗਾ। ਮੇਰੀ ਗੱਲ ਸੁਣ ਲੈ, ਤੈਨੂੰ ਪਤਾ ਹੀ ਹੈ ਸਰਕਾਰੀ ਨੌਕਰੀਆਂ ਦਾ, ਹੁਣ ਤੂੰ ਆਪਦੇ ਪ੍ਰਾਹੁਣੇ 'ਚ ਹੀ ਲਾ ਲੈ, ਦਿਨ ਤਿਉਹਾਰ ਤਾਂ ਉਹਦੇ ਵੀ ਨੇ, ਉਹਦੇ ਤੋਂ ਵਿਚਾਰੇ ਤੋਂ ਆਇਆ ਗਿਆ। ਜੇ ਉਹ ਆ ਗਿਆ, ਉਹਨੂੰ ਪਤਾ ਵੀ ਉਹਦੀ ਨੌਕਰੀ ਤੇ ਕਿੱਡਾ ਵੱਡਾ ਰਿਸਕ ਪੈਣਾ। ਆਈਂ ਤੇਰੇ ਵੀਰੇ ਦਾ ਕੰਮ ਹੈਗਾ, ਜੇ ਹੁਣ ਉਹ ਆ ਗਿਆ ਘਰੇ, ਤੈਨੂੰ ਪਤਾ ਕਿਸੇ ਦੀ ਗੁਲਾਮੀ ਕਰਨੀ ਸੌਖੀ ਨਹੀਂ ਹੈਗੀ। ਜੇ ਸਰਕਾਰੀ ਨੌਕਰੀ ਬਾਰ-ਬਾਰ ਥੋੜੀ ਮਿਲਦੀ ਆ। ਵਿਚਾਰੇ ਨੇ ਕਿੰਨੀ ਪੜ੍ਹਾਈ ਲਿਖਾਈ ਕੀਤੀ, ਮਸਾਂ ਕਿਤੇ ਜਾ ਕੇ ਉਹਦਾ ਹੱਥ ਪਿਆ ਸਰਕਾਰੀ ਨੌਕਰੀ ਨੂੰ। ਕੋਈ ਨਾ, ਤੂੰ ਐਂ ਕਰ, ਮੈਂ ਤਾਂ ਕਹਿੰਦੀ ਰਹਿ ਪੈ, ਹੈਂ, ਤੇਰੀ ਸੱਸ ਆਪ ਰੋਟੀ ਲਾ ਕੇ ਖਾ ਲੂ, ਦੋ ਦੋ ਤਾਂ ਰੋਟੀਆਂ ਲਾਉਣੀਆਂ ਉਹਨੇ ਆਪਦੀ।
ਬਿਮਾਰ ਠਮਾਰ ਰਹਿੰਦੀ ਹੈ ਭਾਬੀ ਉਹ।
ਹਾਂ, ਇਹ ਤਾਂ ਮੈਨੂੰ ਪਤਾ, ਸਿੰਮੂ ਤੂੰ ਤਾਂ ਬਹੁਤ ਸਿਆਣੀ ਆ।
ਵਧੀਆ ਭਾਈ, ਬੰਦਾ ਜਿੰਨਾ ਟਾਈਮ ਆਪ ਨਾਲ ਕਬੀਲਦਾਰੀ ਸਾਂਭ ਲੇ ਨਾ, ਉਨਾ ਹੀ ਵਧੀਆ ਹੁੰਦਾ। ਮੈਂ ਤਾਂ ਅੱਗੇ ਦੇਖ ਸਾਡੀ ਗਲੀ 'ਚ ਸਿਫਤਾਂ ਕਰਦੀ ਹੁੰਦੀ ਹਾਂ ਤੇਰੀਆਂ। ਮੈਂ ਕਹਿੰਦੀ ਹਾਂ ਭਾਈ, ਜਿਹੜੀ ਮੇਰੀ ਨਣਦ ਆ, ਉਹਦੇ ਕੋਲ ਵਿਹਲ ਨਹੀਂ ਹੈਗੀ। ਮੈਂ ਤਾਂ ਹੁਣ ਵੀ ਮੈਨੂੰ ਐ ਸੀ, ਮੈਂ ਕਿਹਾ ਕਿਤੇ ਤੂੰ ਆਉਂਦੀ ਨਹੀਂ, ਕਿਉਂ ਤੇਰੇ ਸੱਸ ਦਾ ਘਰੇ ਸਰਦਾ ਨਹੀਂ ਹੈਗਾ। ਚੱਲ ਕੋਈ ਨਾ, ਤੂੰ ਵਧੀਆ ਟਾਈਮ ਕੱਢ ਕੇ ਆ ਗਈ। ਨਹੀਂ ਆ ਦੇਖ ਲੈ, ਮੇਰੇ ਵਰਗੀ ਬੈਠੀ ਹੈ ਨਾ, ਭਾਈ ਨੇ ਚਾਰ ਵਾਰੀ ਫੋਨ ਕਰਤਾ ਵੀ ਭੈਣੇ ਆ ਕੇ ਰੱਖੜੀ ਬੰਨ੍ਹ ਜਾ, ਰੱਖੜੀ ਬੰਨ੍ਹ ਜਾ। ਕਿੱਥੇ ਘਰ ਦੇ ਕਬੀਲਦਾਰੀ 'ਚ ਨਿਕਲੀ ਜਾਂਦਾ। ਹੁਣ ਜੇ ਮੈਂ ਬਾਗੀ ਘਰੇ ਤੇ ਤੇਰੇ ਵੀਰੇ ਦੀ ਰੋਟੀ ਦਾ ਔਖਾ ਹੋ ਜੂ। ਅੱਗੇ ਤਾਂ ਚੱਲ ਮਾਂ ਹੁੰਦੀ ਸੀਗੀ, ਰੋਟੀ ਪਾਣੀ ਦਾ ਕਰ ਲੈਂਦੀ ਸੀਗੀ। ਹੁਣ ਜੇ ਮੈਂ ਐਂ ਛੱਡ ਕੇ ਬਾਗੀ, ਘਰੇ ਨਹੀਂ ਸਰਦਾ ਹੈਗਾ ਮੇਰਾ ਵੀ।
ਹਾਂ ਭਾਬੀ।
ਹੋਰ।
ਚੱਲ
ਮੈਂ ਵੀ ਐਂ ਕਰਦੀ ਆ, ਮੇਰੀ ਵੱਡੀ ਭੈਣ ਹੈਗੀ ਆ, ਉਹਦੇ ਹੱਥ ਭੇਜ ਦੂੰਗੀ ਭਾਈ ਨੂੰ ਰੱਖੜੀ। ਭਾਈ ਹੋਰ ਆਪਦੇ ਘਰਾਂ ਚੋਂ ਕਿੱਥੇ ਨਿਕਲਿਆ ਜਾਂਦਾ ਹੈਗਾ, ਆਪਦੇ ਕੰਮ ਧੰਦੇ ਬੰਦੇ ਨੂੰ ਦੇਖਣੇ ਪੈਂਦੇ ਨੇ।
ਹਾਂ।
ਹਾਂ, ਚੱਲ ਤੂੰ ਪੀ ਲੈ ਚਾਹ, ਆਰਾਮ ਕਰ ਲੈ 10 ਮਿੰਟ। ਹੋਰ ਇੰਨੀ ਗਰਮੀ ਚ ਆਈ ਤਾਂ ਹੈਗੀ ਆ।
ਚਲ ਠੀਕ ਹੈ ਭਾਬੀ, ਮੈਂ ਜਾਨੀ ਆ।
ਜਾਨੀ ਆ ਫਿਰ, ਹੈਂ?
ਹਾਂ।
ਚੱਲ ਐਂ ਕਰ ਫਿਰ, ਤੇਰੇ ਬਾਈ ਦੀ ਰੱਖੜੀ ਰੱਖ ਜਾ, ਕੋਈ ਨਾ ਬੰਨ੍ਹ ਲਊਗਾ ਉਹ, ਹੈਂ?
ਹਾਂ ਭਾਬੀ, ਆ ਲੈ ਡੱਬਾ ਤੇ ਆ ਰੱਖੜੀ।
ਠੀਕ ਹੈ, ਲੈ ਤੇਰਾ ਸ਼ਗਨ ਹੈ।
ਕੋਈ ਨਾ ਭਾਬੀ, ਰਹਿਣ ਦਿੰਦੇ।
ਲੈ, ਮਸਾਂ ਤਾਂ ਤੂੰ ਆਉਣੀ ਆਂਗੀ। ਕੋਈ ਨਾ, ਰੱਖ ਲਾ। ਚੱਲ ਚੰਗਾ ਫਿਰ, ਹੈਂ?
ਠੀਕ ਹੈ ਭਾਬੀ।
ਠੀਕ ਆ। ਹੋਰ ਮੈਨੂੰ ਤਾਂ ਬਾਹਲਾ ਇੰਜ ਹੋਈ ਜਾਂਦਾ, ਦੇਖ ਲਾ, ਆਪਦੇ ਬਾਈ ਨੂੰ ਮਿਲਣ ਆਈ ਸੀ ਤੇ ਮਿਲਿਆ ਵੀ ਨਹੀਂ ਗਿਆ।
ਭਾਬੀ, ਦੇਖ ਲੈ ਖਣੀ ਆ ਹੀ ਜਾਵੇ ਵੀਰਾ।
ਉਹ ਨਹੀਂ ਆ ਸਕਦਾ ਸਿੰਮੂ, ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਦੋਨੇ ਭੈਣ ਭਾਈ ਮਿਲ ਲੈਂਦੇ, ਮਸਾਂ ਤਾਂ ਤੂੰ ਆਈ ਸੀ। ਪਰ ਕੋਈ ਨਾ, ਜਿੱਦਣ ਤੇਰਾ ਬਾਈ ਵਿਹਲਾ ਹੋਇਆ ਤੇ ਤੇਰੇ ਨਾਲ ਵਾਅਦਾ ਰਿਹਾ, ਮੈਂ ਉਹਨੂੰ ਮਿਲਣ ਭੇਜ ਦੂੰਗੀ। ਚੰਗਾ?
ਪੱਕਾ ਭਾਬੀ?
ਹਾਂ ਹਾਂ, ਲੈ ਭੇਜ ਦੂੰਗੀ, ਕਮਲੀ ਜਿਹੀ ਨਾ ਹੋਵੇ ਤਾਂ। ਚੱਲ ਚੰਗਾ।
ਤੂੰ ਵੀ ਨਾਲ ਆ ਜੀਂ ਭਾਬੀ।
ਕੋਈ ਨਾ, ਕੋਈ ਨਾ, ਆ ਜਾਊਂਗੀ। ਹੋਰ।
ਠੀਕ ਹੈ ਭਾਬੀ।
ਠੀਕ ਆ। ਬੰਨ੍ਹੀ ਖੜਾ ਰੱਖੜੀ ਤੇਰੀ ਉਹ। ਲਾਤਾ ਢਾਲਾ, ਬੈਠ ਗਿਆ ਸੀ ਸੰਧਾਰਾ ਮੇਰੇ ਕੋਲ ਆ ਕੇ। ਲੈ ਹੁਣ ਤਾਂ ਸੱਚ ਕਰਾਂ ਫੋਨ ਮੈਂ, ਵਿਚਾਰਾ ਧੁੱਪ 'ਚ ਫਿਰਦਾ ਹੋਊ ਬਾਹਰੇ।
ਦੇਖੀਂ ਕਿੰਨਾ ਔਖਾ ਜਿਹਾ ਲੱਗ ਰਿਹਾ ਹੈ ਮੁੜਨਾ। ਮੇਰਾ ਫੋਨ ਅੰਦਰ ਹੀ ਰਹਿ ਗਿਆ ਫੋਨ।
ਜਿਹੜੀ ਗੱਲ ਪਹਿਲਾਂ ਮੈਂ ਕਹਿਣੀ ਹੁੰਦੀ ਆ ਨਾ, ਉਹ ਸੁਣ ਲਿਆ ਕਰ। ਲਾਤਾ ਢਾਲਾ, ਬਾਗੀ ਹੋ ਗਈ ਦਫਾ ਉਹ ਤਾਂ। ਤੂੰ ਤਾਂ ਮਰ ਜਾ, ਆ ਜਾ ਹੁਣ ਘਰੇ। ਬੋਲਾਂ ਨਾ, ਜਿੱਦਣ ਵੀ ਵਿਹਲਾ ਹੁੰਨਾ, ਛੁੱਟੀ ਹੁੰਦੀ ਹੈ ਨਾ, ਵਿਹਲੜਾਂ ਕੋਲ ਹੀ ਮਰਦਾ ਤੂੰ। ਆ ਜਾ, ਆ ਜਾ, ਕਿਤੇ ਨਹੀਂ ਤੇਰੀਆਂ ਬਾਹਾਂ ਆਕੜੀਆਂ ਸੀ ਭੈਣ ਬਿਨ। ਹਾਂ ਹਾਂ ਭੈਣੇ, ਮੈਂ ਨਾ ਤੈਨੂੰ ਫੇਰ ਫੋਨ ਕਰਦੀ ਆ। ਚੰਗਾ ਚੰਗਾ। ਕੀ ਹੋ ਗਿਆ ਸੀ ਸਿੰਮੂ?
ਕੁਛ ਨਹੀਂ ਭਾਬੀ, ਉਹ ਤਾਂ ਮੈਂ ਉਹਦਾ ਫੋਨ ਭੁੱਲ ਗਈ ਸੀ ਉਰੇ।
ਅੱਛਾ, ਮੈਂ ਪਤਾ ਨਹੀਂ ਕੀ ਹੋ ਗਿਆ। ਚੱਲ ਚੰਗਾ, ਮੈਨੂੰ ਪਹੁੰਚ ਕੇ ਫੋਨ ਫਾਨ ਕਰ ਦੀਂ।
ਹਾਂ, ਚੰਗਾ ਭਾਬੀ।
ਚੰਗਾ।
ਕਿਤੇ ਸੁਣ ਤਾਂ ਨਹੀਂ ਲਈਆਂ ਨੇ ਮੇਰੀਆਂ ਗੱਲਾਂ? ਨਾ, ਜੇ ਸੁਣੀਆਂ ਹੁੰਦੀਆਂ, ਇਹਦੀ ਲੁਤਰੋ ਕਿੱਥੇ ਟਿਕਦੀ ਆ, ਨਾਲ ਦੀ ਨਾਲ ਮੈਨੂੰ ਚਾਰ ਗੱਲਾਂ ਸੁਣਾਈ ਦਿੰਦੀ। ਸ਼ੁਕਰ ਆ ਸੁਣੀਆਂ ਨਹੀਂ ਹੈਗੀਆਂ। ਲੈ ਆ 10-20 ਰੁਪਏ ਦੀ ਰੱਖੜੀ ਫੜਾ ਗਈ, ਚਾਰ ਲੱਡੂ ਦੇ ਗਈ ਇਹ ਚ। ਆਹ ਸਾਂਭ ਦਿੰਦੀ।
ਲੈ, ਮੈਨੂੰ ਤਾਂ ਐ ਸੀ ਵਿਚਾਰੀ ਗਾਂ ਧੁੱਪੇ ਬੰਨੀ ਪਈ ਹੋਊ। ਚੱਲ ਇੰਨਾ ਸ਼ੁਕਰ ਉਹਨੇ ਛਾਵੇਂ ਬੰਨਤੀ। ਹੈਲੋ, ਹਾਂਜੀ, ਕੌਣ? ਸਤਿ ਸ੍ਰੀ ਅਕਾਲ। ਹੋਰ ਭੈਣੇ ਕਿਵੇਂ ਆ? ਬਸ ਮੈਂ ਵੀ ਵਧੀਆ। ਹਾਂ ਹਾਂ ਹਾਂ, ਘਰੇ ਹੀ ਸੀਗਾ। ਹਾਂ ਹਾਂ, ਹੁਣੀ ਕੰਮ ਤੋਂ ਆਇਆ ਸੀ ਭੈਣੇ, ਰੋਟੀ ਖਾਣੀ ਆਇਆ ਸੀਗਾ ਬਸ। ਸਭ ਵਧੀਆ ਤੇਰੀ? ਹਾਂ ਹਾਂ, ਭਾਬੀ ਵੀ ਵਧੀਆ ਤੇਰੀ, ਮੈਂ ਵੀ ਵਧੀਆ। ਹਾਂ ਹਾਂ, ਅੱਛਾ ਭੈਣੇ, ਘਰੇ ਆ ਰਹੇ ਹੋਗੇ? ਆ ਜਾਓ ਫਿਰ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਉਹ ਤੇਰਾ ਆਪਦਾ ਘਰ ਆ ਭਾਈ, ਜਦੋਂ ਮਰਜ਼ੀ ਆ। ਓਏ ਕੋਈ ਨਾ ਭੈਣੇ, ਕੰਮ ਤਾਂ ਜਿਉਂਦੇ ਜੀ ਬੰਦੇ ਕੋਲੋਂ ਮੁੱਕਦੇ ਨਹੀਂ ਹੈਗੇ। ਨਾਲੇ ਭੈਣਾਂ ਕਿਹੜਾ ਰੋਜ਼-ਰੋਜ਼ ਆਉਂਦੀਆਂ ਨੇ, ਆ ਤਿੱਥ ਤਿਉਹਾਰ ਨੂੰ ਆਉਂਦੀਆਂ ਹੁੰਦੀਆਂ ਨੇ। ਓਹੋ, ਜੇ ਭੈਣੇ ਤੂੰ ਮੈਨੂੰ ਪਹਿਲਾਂ ਫੋਨ ਕੀਤਾ ਹੁੰਦਾ, ਮੈਂ ਕੰਮ ਤੇ ਨਾ ਜਾਂਦਾ। ਚੱਲ ਕੋਈ ਨਾ ਭੈਣੇ, ਘੰਟਾ ਕੀ 2 ਘੰਟੇ ਮੈਂ ਲੇਟ ਵਗ ਜਾਊਂਗਾ। ਮੇਰੀ ਭੈਣ ਕਿਹੜਾ ਰੋਜ਼-ਰੋਜ਼ ਆਉਂਦੀ ਹੈ ਮੇਰੇ ਘਰੇ। ਆ ਜਾ ਆ ਜਾ ਭੈਣੇ, ਕੋਈ ਗੱਲ ਨਹੀਂ, ਤੇਰਾ ਆਪਦਾ ਘਰ ਆ, ਜਦੋਂ ਮਰਜ਼ੀ ਆ ਜਾ। ਹਾਂ ਠੀਕ ਹੈ ਭੈਣੇ, ਆ ਜਾ ਆ ਜਾ। ਹੁਣ ਕੰਮ ਤੇ ਵੀ ਜਾਣਾ ਸੀਗਾ, ਹੁਣ ਭੈਣ ਨੂੰ ਕਹਿ ਤਾਂ ਦਿੱਤਾ ਵੀ ਭੈਣੇ 2 ਘੰਟੇ ਮੈਂ ਲੇਟ ਵਗ ਜੂ। ਜੇ ਹੁਣ ਕੰਮ ਤੇ ਵਗ ਗਿਆ ਤਾਂ ਭੈਣ ਵੀ ਵਿਚਾਰੀ ਗੁੱਸੇ ਹੋਊਗੀ, ਕਿਉਂਕਿ ਰੱਖੜੀ ਲੈ ਕੇ ਆਈ ਹੈਗੀ, ਇਹ ਕਿਹੜਾ ਨਾਲੇ ਰੋਜ਼ ਰੋਜ਼ ਆਉਂਦੀ ਹੈਗੀ। ਪਰ ਸੱਚ ਐਂ ਕਰਦਾ, ਰੋਟੀ ਮੈਂ ਆਪ ਹੀ ਖਾਊਂਗਾ, ਪਹਿਲਾਂ ਮੈਂ ਸਮਾਨ ਲੈ ਕੇ ਆਉਣਾ ਭੈਣ ਵਾਸਤੇ, ਖਾਣ ਪੀਣ ਵਾਸਤੇ। ਹਾਂ ਸਹੀ ਹੈ। ਭੈਣੇ, ਜਦੋਂ ਤੇਰਾ ਫੋਨ ਆ ਗਿਆ ਨਾ, ਸੱਚੀ ਮੇਰੇ ਤਾਂ ਧਰਤੀ ਤੇ ਪੈਰ ਨਾ ਲੱਗਣ। ਫਿਰ ਭਾਈ ਮੈਂ ਤੇਰੀ ਭਾਬੀ ਨੂੰ ਦੱਸਤਾ, ਇਹ ਤੋਂ ਤਾਂ ਭਾਈ ਆਪ ਨਾ ਪੈਰ ਧਰਤੀ ਤੇ ਲੱਗਣ। ਸੱਚੀ ਜੇ ਭੈਣੇ ਤੂੰ ਇਹੀ ਗੱਲ ਨਾ ਤੂੰ ਮੈਨੂੰ ਪਹਿਲਾਂ ਦੱਸੀ ਹੁੰਦੀ, ਸਹੁੰ ਲੱਗੇ ਪਰ ਤੇਰੇ ਵਾਸਤੇ ਨਾ ਬਸ ਐਂ ਸਮਝ ਲੈ ਵੀ ਉਹ ਕਿਹੜੀ ਚੀਜ਼ ਨਹੀਂ, ਸਾਰੀ ਚੀਜ਼ਾਂ ਤੇਰੇ ਵਾਸਤੇ ਲਿਆ ਕੇ ਰੱਖ ਦਿੰਦਾ ਜਿਹੜੇ ਤੂੰ ਛੋਟੇ ਹੁੰਦੇ ਖਾਂਦੀ ਹੁੰਦੀ ਸੀਗੀ। ਹੋਰ?
ਕੋਈ ਨਾ ਵੀਰੇ, ਤੁਸੀਂ ਮਿਲ ਗਏ ਬਸ ਇੰਨਾ ਹੀ ਬਹੁਤ ਹੈ।
ਓਏ ਚੱਲ ਕੋਈ ਨਾ, ਫਿਰ ਕਿਉਂ ਗਿਆ। ਨਾਲੇ ਭੈਣੇ ਤੂੰ ਕਿਹੜਾ ਰੋਜ਼-ਰੋਜ਼ ਆਉਂਦੀ ਹੈਗੀ ਹੈ? ਆ ਤਿਉਹਾਰ ਆਉਂਦੇ ਨੇ ਤਾਂ ਭੈਣਾਂ ਘਰੇ ਆ ਜਾਂਦੀਆਂ ਨੇ।
ਹਾਂ ਵੀਰੇ, ਇਹ ਤਾਂ ਗੱਲ ਹੈ।
ਓਏ ਉਹ ਬਣੀ ਨਹੀਂ ਹਾਲੇ ਤੱਕ ਚਾਹ, ਕਿੰਨਾ ਟਾਈਮ ਹੋ ਗਿਆ ਭਗਵਾਨ ਨੇ?
ਆ ਗਈ ਜੀ, ਆ ਗਈ, ਬਸ 1 ਮਿੰਟ ਤਾਂ ਰੁਕੋ, ਆਈ ਜਾਂਦੀ ਸੀ ਬਸ।
ਮੈਂ ਤਾਂ ਲੈ।
ਆ ਲਓ ਚਾਹ ਪੀਓ, ਆ ਫੜੋ।
ਲੈ ਆ ਦੇਖ ਭੈਣੇ, ਆ ਦੇਖ ਲੈ ਭਾਈ, ਜਿੰਨੇ ਜੋਗਾ ਹੈਗਾ ਜੀ ਸਾਰਾ ਲਿਆਂਦਾ ਪਤਾ ਸਮਾਨ।
ਲੈ ਸਿੰਮੂ।
ਮੈਂ ਕਿਹਾ ਮੇਰੀ ਭੈਣ ਨਾ ਨਮਕੀਨ ਬਿਸਕਟ ਇਹ ਚੀਜ਼ਾਂ ਖਾ ਕੇ ਖੁਸ਼ ਆ।
ਲੈ ਲੈ ਚਾਹ ਚੱਕ।
ਆ ਵੇਖ।
ਆ ਉਹੀ ਲੱਡੂ ਨੇ ਨਾ
ਜਿਹੜੇ ਤੂੰ ਖਾਂਦੀ ਸੀ। ਮੇਰੀ ਗੱਲ ਸੁਣ, ਜਦੋਂ ਦਾ ਤੇਰਾ ਫੋਨ ਆਇਆ, ਤੇਰਾ ਵੀਰਾ ਤਾਂ ਨਾ ਉੱਡਿਆ ਫਿਰਦਾ। ਇਹਨੂੰ ਤਾਂ ਐ ਹੋ ਰਿਹਾ ਧਰਤੀ ਫੁੱਲ ਕਿਵੇਂ ਕਿਉਂ ਨਾ ਵਿਛਾ ਦਿਆਂ।
ਆ ਤਾਂ ਲੈ ਲੈ ਭੈਣੇ।
ਖਾ ਲੈ ਤੂੰ, ਖਾ ਖਾ। ਆ ਲੱਡੂ ਵੀ ਚੱਕ ਲਾ, ਮੱਖੀਆਂ ਬੈਠੀ ਜਾਂਦੀਆਂ ਨੇ ਫਿਰ।
ਇਹ ਖੜ ਜਾ, ਖੜ ਜਾ, ਖੜ ਜਾ। ਇਹ ਲੈ, ਇਹ ਲੈ ਭੈਣੇ, ਇਹ ਜਿਵੇਂ ਛੋਟਾ ਹੁੰਦਾ ਖਵਾਉਂਦਾ ਸੀ, ਇਹ ਆ ਲੈ।
ਖਵਾਓ। ਹਾਂ।
ਕਿਉਂ ਭੈਣੇ?
ਆ ਭੁਜੀਆ ਵੀ ਚੱਕ।
ਲੈ, ਇਹ ਖੜ ਜਾ, ਖੜ ਜਾ, ਆ ਮੈਨੂੰ ਫੜਾ। ਇਹ ਮੇਰੀ ਭੈਣ ਦੀ ਬੱਚੀ, ਇਹ ਆ ਲੈ। ਕਿਆ?
ਬਹੁਤ ਸੋਹਣੇ ਲੱਗਦੇ ਹੋ ਦੋਨੇ ਭੈਣ ਭਾਈ ਹੱਸਦੇ ਐਵੇਂ।
ਜੇ ਇਹਨੇ ਮੈਨੂੰ ਪਹਿਲਾਂ ਦੱਸਿਆ ਹੁੰਦਾ ਨਾ, ਸੱਚੀ ਐ ਸਮਝ ਲੈ ਉਹ ਕਿਹੜੀ ਚੀਜ਼ਾਂ ਨੇ ਜਿਹੜੇ ਤੇਰੇ ਵਾਸਤੇ ਨਾ ਲਿਆਂਦਾ।
ਸਹੀ ਗੱਲ ਹੈ। ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਤੈਨੇ ਆਉਣਾ, ਸਹੁੰ ਲੱਗੇ ਮੈਨੂੰ ਤਾਂ ਐ ਹੋ ਰਿਹਾ ਸੀ ਕਿੱਥੇ ਖੜਾਉਂਗੀ, ਕਿੱਥੇ ਬਿਠਾਉਂਗੀ, ਕੋਈ ਸੇਵਾ 'ਚ ਨਾ ਕਸਰ ਨਾ ਰਹਿ ਜਾਵੇ ਬਸ।
ਮੈਂ ਤਾਂ ਉਹਦੀ ਕੰਮ ਵਾਲੇ ਨੂੰ ਜਵਾਬ ਦਿੱਤਾ, ਮੈਂ ਕਿਹਾ ਭਾਈ ਮੇਰੀ ਭੈਣ ਆ ਰਹੀ ਹੈ, ਭਾਈ ਮੈਂ ਤਾਂ 2 ਘੰਟੇ ਦਾ ਕੀ, ਮੈਂ ਤਾਂ ਇਹ ਨਹੀਂ ਪਤਾ ਵੀ ਸ਼ਾਮ ਨੂੰ ਨਾ ਹੀ ਆਵਾਂ ਅੱਜ।
ਆ ਤੇਰਾ ਭਾਈ ਦੇਖ ਲਾ ਲੈ, ਇਹਦੇ ਨਾ ਉਹੀ ਬੋਲੀਆਂ ਗੱਲਾਂ ਨੇ, ਇਹ ਤਾਂ ਕੰਮ ਕਾਰ ਸਾਰਾ ਛੱਡੀ ਫਿਰਦਾ।
ਮੈਂ ਤਾਂ ਪਹਿਲਾਂ ਕਿਹਾ ਸੀ, ਮੈਂ ਜੇ ਭੈਣੇ ਤੂੰ ਮੈਨੂੰ ਪਹਿਲਾਂ ਫੋਨ ਕਰ ਦਿੰਦੀ, ਭਾਈ ਮੈਂ ਤਾਂ ਛੁੱਟੀ ਮਾਰਦਾ।
ਲੈ ਸਿੰਮੂ। ਖਾ ਲਾ।
ਕੋਈ ਨਾ ਭਾਬੀ, ਤੁਸੀਂ ਵੀ ਖਾ ਲਓ।
ਹਾਂ ਹਾਂ, ਨਾ ਤੂੰ ਖਾ, ਅੱਜ ਤਾਂ ਤੇਰਾ ਦਿਨ ਹੈ।
ਹਾਂ, ਹੋਰ ਸੁਣਾ ਭਾਈ, ਤੇਰੀ ਮੰਮੀ ਕਿਵੇਂ ਰਹਿੰਦੀ ਹੈ ਤੇਰੇ ਨਾਲ?
ਹਾਂ, ਸਾਰੇ ਵਧੀਆ ਨੇ ਵੀਰੇ।
ਸਾਰੇ ਵਧੀਆ ਰਹਿੰਦੇ ਨੇ?
ਹਾਂ ਹਾਂ ਭਾਬੀ, ਸਾਰੇ ਵਧੀਆ।
ਤੂੰ ਵੀ ਖੁਸ਼ ਰਿਹਾ ਕਰ ਹਨਾ, ਹੱਸਦੀ ਸੋਹਣੀ ਲੱਗਦੀ ਆ।
ਹਾਂ। ਤੇ ਸੱਚ ਰੱਖੜੀ ਭਾਈ, ਰੱਖੜੀ ਵੀ ਬੰਨਣੀ ਆ। ਸੱਚ ਮੈਂ ਤਾਂ ਮੂੰਹ ਪਹਿਲਾਂ ਹੀ ਮਿੱਠਾ ਕਰਾਤਾ, ਕਿਤੇ ਭੈਣਾਂ ਕਰਵਾਉਂਦੀ ਹੁੰਦੀਆਂ ਨੇ।
ਚੱਲ ਕੋਈ ਨਾ।
ਲੈ ਭੈਣੇ, ਬੰਨ ਰੱਖੜੀ।
ਰੱਖੜੀ ਮੈਨੂੰ ਲੱਗਦਾ ਸਮਾਨ ਚ ਅੰਦਰ ਹੈ।
ਭਾਬੀ, ਉਹ ਅੰਦਰ ਰੱਖੜੀ ਪਈ ਆ, ਚੱਕ ਕੇ ਲਿਆਵੇ ਮੇਰੇ ਬੈਗ।
ਤੂੰ 2 ਮਿੰਟ ਰੁਕ, ਮੈਂ ਆ ਫੜੋ ਜੀ।
ਇਹ ਲੈ ਤੂੰ ਨਹੀਂ ਚਾਹ ਪੀਂਦੀ ਗੀ?
ਨਾ, ਮੈਂ ਨਹੀਂ ਪੀਣੀ, ਮੇਰਾ ਤਾਂ ਨਾ ਸਿੰਮੂ ਨੂੰ ਦੇਖ ਕੇ ਢਿੱਡ ਭਰ ਗਿਆ।
ਜਾ ਛੇਤੀ ਲੈ ਕੇ ਆ। ਖਾ ਲਾ ਭੈਣੇ, ਕੀ ਸੋਚੀ ਜਾਂਦੀ ਆ? ਮੈਂ ਤਾਂ ਸੱਚੀ ਧਰਤੀ ਤੇ ਪੈਰ ਨਹੀਂ ਲੱਗ ਰਹੇ ਕਿ ਮੇਰੀ ਭੈਣ ਘਰੇ ਆਈ ਆ। ਮੈਂ ਤਾਂ ਉਹਦੀ ਭਾਈ ਕੰਮ ਵਾਲੇ ਨੂੰ ਜਵਾਬ ਦਿੱਤਾ, ਮੈਂ ਕਿਹਾ ਭਾਈ ਮੈਂ ਨਹੀਂ ਆਉਂਦਾ ਹੈਗਾ ਹੁਣ।
ਆ ਲਓ ਜੀ ਰੱਖੜੀ। ਲੈ ਸਿੰਮੂ, ਲੈ ਤੈਨੂੰ ਖੋਲ ਕੇ ਦੇਵਾਂਗੀ। ਸਹੁੰ ਲੱਗੇ ਸੱਚੇ ਬਹੁਤ ਐਨੀ ਮਨ ਨੂੰ ਸਕੂਨ, ਕਿੰਨੀ ਸੋਹਣੀ ਰੱਖੜੀ ਆ, ਦੇਖਿਓ ਰੱਖੜੀ ਕਿੰਨੀ ਸੋਹਣੀ ਆ। ਆ ਲੈ।
ਮੇਰੀ ਭੈਣ ਲੈ ਕੇ ਆਈ ਹੈ ਮੇਰੇ ਵਾਸਤੇ, ਇਹਨੂੰ ਪਤਾਗਾ। ਲੈ ਭੈਣੇ, ਬੰਨ।
ਜੇ ਤੂੰ ਨਾ ਪਹਿਲਾਂ ਫੋਨ ਕਰਿਆ ਹੁੰਦਾ, ਫਿਰ ਤਾਂ ਪਤਾ ਨਹੀਂ ਕਿੰਨਾ ਕੁ ਸਮਾਨ ਲਿਆ ਕੇ ਰੱਖਣਾ ਸੀਗਾ, ਤੇਥੋਂ ਖਾਧਾ ਵੀ ਨਹੀਂ ਜਾਣਾ ਸੀ। ਐਨੀ ਖੁਸ਼ੀ ਆ ਤੇਰੇ ਭਾਈ ਨੂੰ ਤਾਂ।
ਚੱਲ ਕੋਈ ਨਾ। ਆ ਹੁਣ ਮਿੱਠਾ ਮੂੰਹ।
ਮਿੱਠਾ ਮੂੰਹ ਕਰਾ ਦੇ ਆਪਦੇ ਭਾਈ ਦਾ।
ਲੈ ਭੈਣੇ।
ਏ ਆਹਾ।
ਲੈ ਵੀ। ਸੱਚੀ ਆਹ ਧਾਗਾ ਨਹੀਂ, ਇਹ ਤਾਂ ਤੂੰ ਐ ਸਮਝ ਲੈ ਭੈਣੇ, ਇਹ ਤਾਂ ਮੇਰੇ ਲਈ ਜਾਨ ਹੈ ਇੱਕ।
ਸਹੀ ਗੱਲ ਹੈ।
ਤੇ ਸੱਚ ਇੱਕ ਮਿੰਟ ਆਈਂ, ਤੂੰ ਬੈਠੇ ਨੇ, ਤੂੰ ਚਾਹ ਪੀ, ਠੀਕ ਹੈ?
ਚਾਹ ਪੀ ਤੂੰ, ਠੀਕ ਹੈ?
ਕੋਈ ਨਹੀਂ।
ਹਾਂ, ਤੇ ਖਾ ਲਈਂ, ਕਿਤੇ ਨਾ ਖਾਵੇਂ, ਕਿਤੇ ਸੰਗੀ ਜਾਵੇਂ।
ਨਾ ਨਾ।
ਠੀਕ ਹੈ ਭੈਣੇ, ਹਾਂ ਖਾ ਲੈ। ਹੈ ਕੀ ਸੋਚੀ ਜਾਂਦੀ, ਮੈਨੂੰ ਤਾਂ ਹੀ ਨਹੀਂ ਪਤਾ ਲੱਗਦਾ। ਚਾਹ ਪੀ ਨਾਲੇ ਵੀ ਖਾ। ਆਇਆ ਬਸ।
ਕੀ ਹੋਇਆ ਜੀ?
ਕੀ ਹੋਇਆ ਜੀ, ਤੁਸੀਂ ਮੈਨੂੰ ਐ ਕਾਹਤੋਂ ਲੈ ਆਏ?
ਕੁਛ ਨਹੀਂ, ਮੈਂ ਤੈਨੂੰ ਵੈਸੇ ਠੱਕ ਲੈ ਕੇ ਆਇਆ। ਹੁਣ ਤੈਨੂੰ ਵੀ ਪਤਾ ਭੈਣ ਨੇ ਮੇਰੇ ਰੱਖੜੀ ਬੰਨੀ ਹੈ, ਤਾਂ ਇਹਦਾ ਫਰਜ਼ ਅਦਾ ਕਰਨਾ ਵੀ ਮੇਰਾ ਫਰਜ਼ ਬਣਦਾ ਗਾ।
ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਉਹ ਤਾਂ ਹੁਣ ਹੈ ਹੀ ਦੱਸ।
ਜੇ ਨਹੀਂ, ਮੈਂ ਸੋਚਦਾ ਵੀ ਭੈਣ ਨੂੰ ਕੁਛ ਨਾ ਕੁਛ ਦਿੱਤਾ ਜਾਵੇ, ਹੁਣ ਘਰੇ ਆਈ ਹੈ ਆਪਣੇ ਤਿਉਹਾਰ ਤੇ, ਕਿਉਂ ਨਾ।
ਆਪਣੇ ਕੋਲੇ ਤਾਂ ਪਰ ਇੰਨੇ ਪੈਸੇ ਵੀ ਨਹੀਂ।
ਓਏ ਮੇਰੀ ਗੱਲ ਸੁਣ, ਜਿਹੜੇ ਮੈਂ ਤੈਨੂੰ ਪੈਸੇ ਨਹੀਂ ਦਿੰਦਾ ਹੁੰਦਾ ਸੀਗਾ?
ਹਾਂਜੀ, ਹਾਂ ਹਾਂ।
ਹਨਾ, ਘੱਟੋ ਘੱਟ 5-7 ਹਜ਼ਾਰ ਤਾਂ ਹੋ ਹੀ ਗਿਆ ਹੋਊਗਾ।
ਹਾਂ, ਇੰਨੇ ਪੈਸੇ ਤਾਂ ਹੈਗੇ ਨੇ।
ਹਾਂ, ਮੈਂ ਸੋਚਦਾ ਆਪਾਂ ਭੈਣ ਨੂੰ ਸਾਰੇ ਪੈਸੇ ਦੇ ਦਿੰਦੇ ਆ, ਆਪਣੇ ਪਸੰਦੀਦਾ ਸੂਟ ਆਪੇ ਲੈ ਲੂਗੀ।
ਮੈਂ ਤੁਹਾਨੂੰ ਐਂ ਕਹਿੰਦੀ ਆ, ਆਪਾਂ ਐਂ ਕਰਦੇ ਆ, ਭੈਣ ਨੂੰ ਨਾ ਨਾਲ ਲਿਜਾ ਕੇ ਕੋਈ 3-4 ਹਜ਼ਾਰ ਵਾਲਾ ਸੂਟ ਦਵਾ ਦਿੰਦੇ ਆ।
ਓਏ ਮੈਨੂੰ ਪਤਾ ਨਾ ਉਹਦੀ ਪਸੰਦ, ਉਹ ਆਪਣੇ ਆਪ ਲੈ ਲੂ। ਅੱਜ ਵੀ ਦੇਖ ਲੈ ਮੇਰੀ ਭੈਣ ਦੇ ਕਿੰਨਾ ਮਹਿੰਗਾ ਸੂਟ ਪਾਇਆ ਹੋਇਆ। ਮੈਨੂੰ ਲੱਗਦਾ ਮੈਂ ਇਹਨੂੰ ਐਂ ਸੋਚਦਾ, ਬਾਕੀ 500 ਮੇਰੇ ਲਵੇ ਹੈਗਾ ਤੇ ਬਾਕੀ
ਚਲੋ ਕੋਈ ਨਾ। ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਤੋਂ ਅਲੱਗ ਮੈਂ ਵੀ ਜੋੜ ਕੇ ਰੱਖੇ ਹੋਏ ਨੇ, ਉਹ ਵੀ ਸਾਰੇ ਪੈਸੇ ਮੈਂ ਲੈ ਕੇ ਆਉਂਗੀ, ਐਵੇਂ ਨਾ ਘਬਰਾਇਆ ਕਰੋ।
ਤੈਨੂੰ ਵੀ ਪਤਾ ਤਿਉਹਾਰ ਵਾਲੇ ਦਿਨ ਆਈ ਆ ਭੈਣ, ਆਪਾਂ ਇਹਨੂੰ ਖਾਲੀ ਨਹੀਂ ਮੋੜਨਾ ਹੈਗਾ।
ਓਹੋ, ਤੁਸੀਂ ਨਾ ਖੁਸ਼ ਹੋ ਜਾਓ। ਮੈਨੂੰ ਪਹਿਲਾਂ ਤਾਂ ਤੁਸੀਂ ਐਵੇਂ ਉਦਾਸ ਜਿਹੇ ਨਹੀਂ ਵਧੀਆ ਲੱਗਦੇ। ਮੈਂ ਤੁਹਾਨੂੰ ਕਹਿ ਰਹੀ ਹਾਂ ਨਾ, ਜਮਾ ਸੋਚ ਨਾ ਕਰੋ, 5-7 ਹਜ਼ਾਰ ਤਾਂ ਪੱਕਾ ਹੈਗਾ ਹੀ ਹੈਗਾ ਆਪਣੇ ਕੋਲੇ।
ਬਸ।
ਹਾਂ, ਉਹ ਸਾਰੇ ਪੈਸੇ ਆਪਾਂ ਇਹਨੂੰ ਦੇ ਦਾਂਗੇ।
ਬਸ ਮੇਰੀ ਭੈਣ ਨਾ ਮੇਰੇ ਘਰ ਆਈ ਆ, ਬਸ ਮੇਰੀ ਭੈਣ ਮੇਰੀ ਖੁਸ਼ ਹੋ ਕੇ ਜਾਵੇ।
ਸਹੀ ਗੱਲ ਹੈ ਜੀ।
ਕਦੇ ਇਹ ਨਾ ਸੋਚੇ ਵੀ ਭਰਾ ਮੇਰਾ ਗਰੀਬ ਸੀ, ਕੁਝ ਦਿੱਤਾ ਨਹੀਂ ਗਿਆ। ਨਾ ਨਾ, ਮੈਂ ਕਦੇ ਵੀ ਨਹੀਂ ਇਹਨੂੰ ਸੋਚਣ ਦੇਣਾਗਾ। ਗਰੀਬੀ ਅਮੀਰੀ ਦਾ ਕੀ ਆ? ਹਾਂ, ਗਰੀਬੀ ਅਮੀਰੀ ਤਾਂ ਬੰਦੇ ਤੇ ਆਉਂਦੀ ਜਾਂਦੀ ਰਹਿੰਦੀ ਹੈਗੀ। ਨਾਲੇ ਕੋਈ ਗੱਲ ਨਹੀਂ, ਗਰੀਬ ਤਾਂ ਬੰਦਾ ਹਨਾ ਦਿਲੋਂ ਅਮੀਰ ਹੋਣਾ ਚਾਹੀਦਾ, ਗਰੀਬੀ ਦਾ ਕੀ ਆ?
ਸਹੀ ਗੱਲ ਹੈ।
ਬਸ ਦਿਲ ਤੇਰੇ ਵਰਗੀ ਨਾ ਘਰ ਵਾਲੀ ਹੋਵੇ ਤਾਂ ਬੰਦੇ ਦੀ ਗਰੀਬੀ ਤਾਂ ਐਂ ਲੰਘ ਜਾਂਦੀ ਆ। ਫਿਰ ਕੀ ਹੋ ਗਿਆ?
ਹੁਣ ਹੱਸ ਪੋ।
ਚੱਲ।
ਆ ਜਾਓ, ਹੁਣ ਮੈਂ ਨਾ ਪੈਸੇ ਲੈ ਕੇ ਆਉਣੀ ਆ, ਤੁਸੀਂ ਸਿੰਮੂ ਕੋਲ ਬੈਠੋ।
ਹਾਂ।
ਠੀਕ ਹੈ?
ਠੀਕ ਹੈ। ਰੱਬਾ ਤੇਰਾ ਲੱਖ ਲੱਖ ਸ਼ੁਕਰ ਆ, ਇੰਨੀ ਚੰਗੇ ਘਰ ਵਾਲੀ ਜਿਹੜੀ ਮੇਰੇ ਕਰਮਾਂ 'ਚ ਲਿਖੀ ਹੈ ਤੂੰ।
ਵੀਰੇ, ਇੰਨਾ ਖਰਚਾ ਕਾਹਤੋਂ ਕਰਿਆ ਅੱਜ ਤੁਸੀਂ? ਸੱਚੀ, ਇੰਨਾ ਮਹਿੰਗਾ ਸੂਟ, ਇੰਨੇ ਪੈਸੇ ਭਾਬੀ।
ਹੈ ਪਾਗਲ, ਆਹ ਕਿਹੋ ਜਿਹੀ ਗੱਲਾਂ ਕਰਦੀ ਆ? ਨਾਲੇ ਭੈਣਾਂ ਕਿਹੜਾ ਰੋਜ਼-ਰੋਜ਼ ਘਰੇ ਆਉਂਦੀਆਂ ਨੇ, ਹੈ? ਆਹ ਤਿਉਹਾਰਾਂ ਨੂੰ ਤਾਂ ਭੈਣੇ ਤੂੰ ਆਉਂਦੀ ਆ, ਆ ਵੀ ਸਾਲ 6 ਮਹੀਨੇ ਬਾਅਦ ਆਉਂਦੀ ਆ। ਮੇਰਾ ਇੰਨਾ ਫਰਜ਼ ਤਾਂ ਬਣਦਾ ਮੇਰੀ ਭੈਣ ਵਾਸਤੇ।
ਨਾਲੇ ਵੀਰੇ, ਤੂੰ ਕੀ ਪਤਾ ਕਿਵੇਂ ਕਮਾਏ ਹੋਣਗੇ ਉਹ ਪੈਸੇ।
ਉਹ ਯਾਰ ਮੈਂ ਜਿਵੇਂ ਮਰਜ਼ੀ ਕਮਾਵਾਂ, ਹੈ?
ਕਾਮਲੀਏ, ਤੇਰਾ ਵੀਰਾ ਆਪਦੀ ਭੈਣ ਵਾਸਤੇ ਹੀ ਕਮਾਉਂਦਾ, ਆਪਦੇ ਘਰ ਵਾਸਤੇ ਹੀ ਕਮਾਉਂਦਾ, ਹੋਰ ਦੱਸ ਕਾਹਦੇ ਵਾਸਤੇ ਕਮਾਏ ਜਾਂਦੇ ਨੇ?
ਨਾਲੇ ਕਹਿੰਦੇ ਹੁੰਦੇ ਆ ਸਿਆਣੇ ਬਾਈ, ਜੇ ਭੈਣ ਨੂੰ ਦਵੇ ਨਾ ਦੁੱਗਣਾ ਮਿਲਦਾ। ਬਸ ਭਾਈ ਮੈਨੂੰ ਦੁੱਗਣਾ ਮਿਲ ਜੂਗਾ, ਸਿੱਧੀ ਜੀ ਗੱਲ ਆ।
ਅਰ ਮੈਂ ਤਾਂ ਸਿੰਮੂ ਤੈਨੂੰ ਐ ਕਹਿੰਦੀ ਸੀਗੀ, ਵੀ ਤੂੰ ਅੱਜ ਰਹਿ ਜਾ, ਮੈਂ ਤਾਂ ਸੋਚਿਆ ਹੋਇਆ ਸੀਗਾ ਸ਼ਾਮ ਨੂੰ ਪਨੀਰ ਬਣਾਉਂਗੀ, ਸਬਜ਼ੀ ਬਣਾਊਂ, ਦਾਲਾਂ ਬਣਾਉਂਗੀ, ਤੇਰੀ ਵਧੀਆ ਜੀ ਸੇਵਾ ਕਰੂੰਗੀ।
ਹਾਂ। ਮੈਂ ਕਹਿੰਦਾ ਸਿੰਮੂ, ਤੂੰ ਰਹਿ ਅੱਜ ਦਾ ਦਿਨ।
ਹਾਂ।
ਵੀਰੇ, ਰਹਿਣ ਨੂੰ ਤਾਂ ਮੇਰਾ ਵੀ ਮਨ ਕਰਦਾ ਹੈ, ਪਰ ਕੀ ਕਰਾਂ, ਮੰਮੀ ਬਿਮਾਰ ਰਹਿੰਦੀ ਹੈ, ਫਿਰ ਘਰੇ ਨਹੀਂ ਸਰਦਾ।
ਹਾਂ, ਫਿਰ ਉਹਨਾਂ ਦਾ ਵੀ ਔਖਾ ਗਾ।
ਇਹ ਵੀ ਗੱਲ ਸਹੀ ਆ, ਉਹ ਜ਼ਰੂਰੀ ਨਹੀਂ ਤੇਰੇ ਵਾਸਤੇ, ਉਹ ਤੇਰੀ ਮਾਂ।
ਹਾਂ।
ਦੇਖ ਲੈ ਭਾਈ, ਐ ਨਾ ਕਹਿ ਦੀ ਵੀ ਭਾਈ ਨੇ ਮੇਰੀ ਸੇਵਾ ਨਹੀਂ ਕਰੀ, ਭਰਜਾਈ ਨੇ ਸੇਵਾ ਨਹੀਂ ਕਰੀ। ਜੇ ਕਿ ਤੇਰਾ ਕੋਈ ਖਾਣ ਪੀਣ ਨੂੰ ਹੋਰ ਦਿਲ ਕਰਦਾ, ਮੈਂ ਹੋਰ ਫੜ ਲੈਣਾ ਬਾਜ਼ਾਰੋਂ।
ਨਾ ਨਾ ਵੀਰੇ, ਤੁਸੀਂ ਤਾਂ ਕਾਸੇ 'ਚ ਵੀ ਕੋਈ ਕਮੀ ਨਹੀਂ ਛੱਡੀ ਹੈਗੀ।
ਚੱਲ ਐਂ ਕਰੀ, ਜੇ ਨਾ ਜੀ ਇਹਨੇ ਕੁਝ ਖਾਣਾ ਹੋਇਆ, ਰਸਤੇ 'ਚ ਖਵਾ ਦਿਓ।
ਹਾਂ।
ਜੋ ਛੱਡਣ ਜਾਣਗੇ ਹੁਣ ਤੈਨੂੰ।
ਮੈਨੂੰ ਐ ਦੱਸ ਵੀ ਛੋਲੇ ਭਟੂਰੇ ਤਾਂ ਨਹੀਂ ਖਾਣੇ ਪੈਣੇ?
ਨਾ ਵੀਰੇ।
ਨਿੱਕੀ ਹੁੰਦੀ ਤਾਂ ਬੜੀ ਕਰ ਦਿੰਦੀ, ਮੈਂ ਤਾਂ ਉਹ ਖਾਊਂ ਵੀਰੇ, ਉਹ ਕਰੂ ਹੈ।
ਸਿੰਮੂ, ਮੇਰੀ ਗੱਲ ਸੁਣ, ਤੂੰ ਨਾ ਛੇਤੀ ਛੇਤੀ ਦੁਬਾਰੋਂ ਗੇੜਾ ਮਾਰੀ ਸਾਡੇ ਕੋਲੇ। ਨਾਲੇ ਮੇਰੀ ਗੱਲ ਸੁਣ, ਫਿਰ ਤੈਨੇ 2 ਦਿਨ ਲਾ ਕੇ ਜਾਣੇ ਨੇ ਸਾਡੇ ਕੋਲੇ।
ਹਾਂ ਹਾਂ, ਪੱਕਾ ਭਾਬੀ।
ਠੀਕ ਹੈ ਭੈਣੇ।
ਠੀਕ ਹੈ।
ਪੱਕਾ।
ਹਾਂਜੀ, ਤੁਸੀਂ ਛੱਡਿਆ ਆਓ ਹੁਣ।
ਚੱਲੀਏ?
ਮੇਰੇ ਅੰਦਰ ਸਮਾਨ ਪਿਆ, ਉਹ ਚੱਕ ਲਿਆਵਾਂ ਮੈਂ।
ਹਾਂ ਹਾਂ।
ਆ ਜਾ।
ਚੱਲ।
ਜਾ ਚੁਕਾ ਲੈ ਸਮਾਨ।
ਹਾਂਜੀ, ਮੈਂ ਕਹਿੰਦੀ ਹਾਂ ਫਿਰ ਤੁਸੀਂ ਬਸ ਇਹਨੂੰ ਛੱਡ ਆਇਓ, ਹਨਾ?
ਹਾਂ, ਮੈਂ ਛੱਡ ਹੀ ਆਉਂਗਾ ਹੁਣ।
ਹਾਂ, ਆਜੋ, ਸਮਾਨ ਚੱਕ ਕੇ ਫਿਰ ਉਧਰ ਹੀ ਲੰਘ ਜਿਓ ਬਸ।
ਹਾਂ।
ਦੇਖੀ, ਜਿਹੜੇ ਭਾਈ ਦਾ ਮੈਂ ਇੰਨਾ ਕਰਦੀ ਸੀ, ਉਹਨੇ ਤਾਂ ਮੇਰੀ ਜਾਤ ਵੀ ਨਹੀਂ ਪੁੱਛੀ ਹੈਗੀ। ਗਈ ਨੂੰ ਐਵੇਂ ਮੋੜਤਾ, ਰੱਖੜੀ ਤੱਕ ਵੀ ਨਹੀਂ ਬਣਵਾਈ। ਸਮਕਾ ਦੀ ਘਰੋਂ ਟਲ ਕੇ ਵਗ ਗਿਆ। ਜਿਹੜੇ ਭਾਈ ਨੂੰ ਮੈਂ ਐਂ ਸਮਝਦੀ ਸੀ ਵੀ ਹਾਂ ਵੀ ਉਹਦੇ ਕੋਲ ਕੁਝ ਨਹੀਂ ਹੈਗਾ, ਮੈਂ ਉਹਦੇ ਕੋਲ ਰੱਖੜੀ ਬੰਨਣ ਨਹੀਂ ਸੀ ਜਾਂਦੀ, ਉਹਨੇ ਕਿਵੇਂ ਕਿਵੇਂ ਮੇਰੀ ਖਾਤਰਦਾਰੀ ਕਰੀ ਹੈ, ਕਿਵੇਂ ਅੱਗੇ ਪਿੱਛੇ ਹੋਇਆ ਫਿਰਦਾ ਸੀ। ਭਾਬੀ ਭਾਬੀ ਉਦੋਂ ਉਰੇ, ਵੀਰਾ ਉਦੋਂ ਉਰੇ। ਦੇਖ ਲੈ, ਮੈਂ ਆਪਦੇ ਦੋਵੇਂ ਭਾਈਆਂ 'ਚ ਕਿੰਨਾ ਫਰਕ ਰੱਖਦੀ ਸੀ। ਸੋਚਿਆ ਨਹੀਂ ਸੀ ਮੈਂ ਕਦੇ ਵੀ ਹਾਂ ਆਹ ਕੁਝ ਵੀ ਹੋਊਗਾ ਮੇਰੇ ਨਾਲ।
ਸਿੰਮੂ, ਕੀ ਹੋਇਆ ਪੁੱਤ? ਆਏ ਕਾਤੇ ਮੂੰਹ ਬਣਾਇਆ?
ਮੰਮੀ।
ਕੀ ਗੱਲ, ਰੋਂਦੀ ਕਾਤੇ ਆ? ਗੱਲ ਦੱਸ, ਗੱਲ ਕੀ ਹੋਈ ਆ ਪੁੱਤ?
ਮੰਮੀ, ਤੁਹਾਨੂੰ ਪਤਾ ਹੈ, ਮੈਂ ਤੁਹਾਨੂੰ ਕਹਿ ਕੇ ਗਈ ਸੀ ਵੀ ਮੈਂ ਬਬਲੂ ਵੀਰੇ ਦੇ ਰੱਖੜੀ ਨਹੀਂ ਬੰਨ੍ਹਦੀ, ਤੇ ਬਬਲੂ ਵੀਰਾ ਵਿਚਾਰਾ ਮੇਰੇ ਮੂਹਰੇ ਮੂਹਰੇ ਤੁਰਿਆ ਫਿਰਦਾ ਸੀ। ਉਹ ਵਿਚਾਰਾ ਇੰਨੀ ਖੁਸ਼ੀ ਮਨਾਈ ਮੇਰੇ ਗਈ ਦੀ ਵੀ ਮਸਾਂ ਮੇਰੀ ਭੈਣ ਆਈ ਆ, ਤੇ ਉੱਤੋਂ ਬਿੱਲਾ ਵੀਰਾ ਘਰੋਂ ਵੀ ਟਲ ਕੇ ਵਗ ਗਿਆ। ਉਹਨੇ ਤਾਂ ਰੱਖੜੀ ਤੱਕ ਨਹੀਂ ਬਣਵਾਈ ਮੇਰੇ ਤੋਂ। ਨਾਲੇ ਬਬਲੂ ਵੀਰੇ ਕੋਲ ਕੱਖ ਵੀ ਨਹੀਂ ਸੀ ਦੇਣ ਨੂੰ, ਉਹਨੇ ਫੇਰ ਵੀ ਅੱਜ ਮੇਰੇ ਤੇ ਇੰਨਾ ਖਰਚਾ ਕੀਤਾ। ਬਿੱਲੇ ਕੋਲ ਤਾਂ ਸਾਰਾ ਕੁਝ ਸੀ, ਉਹ ਤਾਂ ਘਰੋਂ ਹੀ ਟਲ ਕੇ ਵਗ ਗਿਆ। ਦੇਖ ਲੈ ਮੰਮੀ, ਮੈਂ ਕਿੰਨੀ ਪਾਗਲ ਸੀਗੀ, ਆਪਦੇ ਹੀ ਭਾਈਆਂ 'ਚ ਫਰਕ ਕਰਦੀ ਸੀ।
ਪੁੱਤ, ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਵੀ ਪੈਸਾ ਬੰਦੇ ਦੀ ਮੱਤ ਮਾਰ ਦਿੰਦਾ।
ਸਹੀ ਗੱਲ ਹੈ ਮੰਮੀ, ਇਹ ਅਮੀਰੀ ਗਰੀਬੀ ਤਾਂ ਨਾ ਸਕੀਆਂ ਭੈਣਾਂ ਨੇ, ਆਉਂਦੀ ਜਾਂਦੀ ਰਹਿੰਦੀਆਂ ਨੇ। ਕਦੇ ਵੀ ਆਪਦੇ ਭਾਈਆਂ 'ਚ ਫਰਕ ਨਹੀਂ ਰੱਖਣਾ ਚਾਹੀਦਾ।
ਚੱਲ ਪੁੱਤ, ਮੈਂ ਤਾਂ ਤੈਨੂੰ ਇਹੀ ਸਮਝਾਇਆ ਸੀਗਾ ਵੀ ਬਬਲੂ ਵੱਲ ਜਾਈਂ। ਮੈਂ ਤਾਂ ਤੈਨੂੰ ਇਹੀ ਕਿਹਾ ਸੀ ਵੀ ਆਪਣੇ ਭਾਈਆਂ 'ਚ ਫਰਕ ਨਹੀਂ ਰੱਖੀਦਾ ਹੁੰਦਾ। ਪੈਸੇ ਦਾ ਕੀ ਆ ਪੁੱਤ, ਪੈਸੇ ਨਾਲ ਥੋੜੀ ਵਰਤੀਦਾ ਹੁੰਦਾ। ਇਹ ਤਾਂ ਰੱਖੜੀ ਦਾ ਇੱਕ ਭੈਣ ਭਾਈ ਦਾ ਪਿਆਰ ਹੁੰਦਾ ਹੈ।
ਹਾਂ ਮੰਮੀ, ਵਿਚਾਰਿਆਂ ਦੇ ਦੇਖੀ ਅੱਜ ਜਮਾਂ ਪੈਰ ਪੂੰਝੇ ਨਹੀਂ ਸੀ ਲੱਗਦੇ, ਇੰਨਾ ਕੁਛ ਮੰਗਾਈ ਬੈਠੇ। ਜਦੋਂ ਦਾ ਉਹਨਾਂ ਨੂੰ ਫੋਨ ਕਰਿਆ ਸੀ, ਕਹਿੰਦੇ ਸਾਡੇ ਤਾਂ ਧਰਤੀ ਬੰਬ ਨਹੀਂ ਲੱਗਦੇ।
ਚੱਲ ਪੁੱਤ, ਉਹੀ ਆ ਨਾ, ਤੈਨੂੰ ਵੀ ਅਹਿਸਾਸ ਹੋ ਗਿਆ ਵੀ ਕਿਹੜਾ ਭਾਈ ਮੇਰਾ ਕਰਦਾ ਹੈ, ਕਿਹੜਾ ਨਹੀਂ ਕਰਦਾ। ਤੈਨੂੰ ਤਾਂ ਐਂ ਤੀ ਵੀ ਬਬਲੂ ਮੇਰਾ ਪਿਆਰ ਹੀ ਨਹੀਂ ਕਰਦਾ। ਇਹ ਥੋੜੀ ਆ ਵੀ ਜੇ ਉਹਦੇ ਕੋਲ ਪੈਸਾ ਨਹੀਂ ਤੀ ਵੀ ਤੈਨੂੰ ਪਿਆਰ ਨਹੀਂ ਤੀ ਕਰਦਾ।
ਮੇਰੇ ਮਨ 'ਚ ਇਹ ਸੀ ਮੰਮੀ ਵੀ ਹਾਂ, ਬਿੱਲਾ ਵੀਰਾ ਹੀ ਸਭ ਤੋਂ ਵੱਧ ਮੇਰਾ ਕਰਦਾ। ਉਹ ਗੱਲ ਦਰਅਸਲ ਇਹ ਸੀ, ਜਿੰਨਾ ਟਾਈਮ ਮੇਰੀ ਮਾਂ ਜਿਉਂਦੀ ਸੀ, ਮੇਰੀ ਮਾਂ ਹੀ ਮੇਰਾ ਕਰੀ ਗਈ, ਉਹਨਾਂ ਨੇ ਤਾਂ ਮੇਰਾ ਭੋਰਾ ਵੀ ਨਹੀਂ ਕਰਿਆ।
ਚੱਲ ਪੁੱਤ, ਕੋਈ ਗੱਲ ਨਹੀਂ, ਤੈਨੂੰ ਉਰੇ ਕਿਸੇ ਚੀਜ਼ ਦੀ ਕਮੀ ਰਹਿਣ ਦਿੰਨੇ ਆ?
ਨਾ ਮੰਮੀ।
ਤੈਂ ਇਹ ਵੀ ਨਹੀਂ ਸੋਚਣਾ ਹੈਗਾ ਵੀ ਬਿੱਲਾ ਮੇਰਾ ਕਰਦਾ ਨਹੀਂ। ਕੋਈ ਗੱਲ ਨਹੀਂ ਪੁੱਤ, ਦੇਣ ਲੈਣ ਨਾਲ ਵੱਡਾ ਨਹੀਂ ਹੁੰਦਾ ਹੁੰਦਾ ਬੰਦਾ, ਬਸ ਤੇਰੇ ਨਾਲ ਮਿਲੀ ਵਰਤੀ ਜਾਣ, ਉਹੀ ਵਾਧੂ ਨੇ।
ਮੰਮੀ, ਅੱਜ ਤੋਂ ਬਾਅਦ ਨਾ ਆਪਾਂ ਵੀਰੇ ਹੋਰਾਂ ਕੋਲ ਥੋੜੇ ਟਾਈਮ ਬਾਅਦ ਹੀ ਜਾਇਆ ਕਰਾਂਗੇ।
ਲੈ ਪੁੱਤ, ਥੋੜਾ ਟਾਈਮ ਬਾਅਦ ਕਾਤੇ, ਜਦ ਤੇਰਾ ਜੀ ਕਰਿਆ ਕਰੂ ਜਦੇ ਕਹਿ ਦਿਆ ਕਰੀਂ, ਮੈਂ ਤਾਂ ਤੇਰੇ ਨਾਲੇ ਵਗ ਚੱਲਿਆ ਕਰੂੰਗੀ। ਠੀਕ ਹੈ?
ਠੀਕ ਹੈ ਮੰਮੀ।